ਲੈ ਦੱਸ।
ਜੀ, ਇਹਨਾਂ ਨੂੰ ਕੀ ਹੋਇਆ, ਲੜ ਕੇ ਚਲੇ ਗਏ?
ਕੁਛ ਨਹੀਂ ਹੋਇਆ ਪੁੱਤ, ਇਹ ਗਏ ਆ ਹੁਣ ਫੇਰ ਤਾਲੇ ਲਾਏ, ਉਹ ਗਈ ਉਹ ਗਈ।
ਚਲ ਆਪਾਂ ਵੀ ਹੁਣ ਕਹਿਣਾ ਨਹੀਂ ਜਾਣਾ, ਨਾ ਆਪਾਂ ਭੈਣ ਨਾਲ ਗੱਲ ਕਰਨੀ ਆ ਤੇ ਨਾ ਆਪਾਂ ਕਰਨੀ। ਪੁੱਤ, ਤੂੰ ਆਪਣੇ ਡੈਡੀ ਨਾਲ ਪਾਪਾ ਨਾਲ ਦੱਸ, ਠੀਕ ਆ? ਹਾਂ, ਐਵੇਂ ਜ਼ਰੂਰ ਨਿਕਲੂਗਾ ਸਾਡਾ।
ਹੈਲੋ।
ਹੈਲੋ।
ਹੈਲੋ, ਹਾਂਜੀ।
ਹਾਂ ਅਮਰਜੀਤ, ਕਿੱਦਾਂ ਹਾਲ?
ਹਾਂਜੀ, ਠੀਕ ਆ, ਤੁਸੀਂ?
ਉਹ ਮੈਂ ਕਿਹਾ ਮੈਂ ਪਹੁੰਚ ਜਾਣਾ ਆ ਹੋਰ ਦੋ ਤਿੰਨ ਘੰਟੇ ਤੱਕ।
ਹੈਂ?
ਇੱਥੇ ਹਾਂ, ਇੱਥੇ ਥੋੜਾ ਜਿਹਾ ਪੰਗਾ ਪੈ ਗਿਆ ਸੀਗਾ।
ਕਿੱਥੇ ਪਹੁੰਚ ਜਾਣਾ?
ਆ ਘਰ ਪਹੁੰਚ ਜਾਣਾ।
ਹੈਂ?
ਆਹੋ।
ਘਰ ਪਹੁੰਚ ਜਾਣਾ?
ਆਹੋ, ਥੋੜਾ ਕੰਮ ਖਰਾਬ ਹੋ ਗਿਆ ਇੱਥੇ।
ਹਾਂ।
ਚੱਲ ਕੋਈ ਨੀ, ਮੈਂ ਆ ਕੇ ਦੱਸਦਾ ਤੈਨੂੰ। ਤੂੰ ਇੱਥੇ ਭਾਜੀ ਕੋਲੇ ਚੱਲ ਚੱਲੀ, ਕਾਲੇ ਭਾਜੀ ਕੋਲ ਚੱਲ ਜੀ, ਮੈਂ ਉਧਰ ਹੀ ਆ ਜਾਊਂਗਾ ਸਿੱਧਾ।
ਅੱਛਾ।
ਆਹੋ, ਹੁਣ ਇੱਧਰ ਉਦਾਂ ਵੀ ਚੰਗਾ ਨੀ ਲੱਗਦਾ, ਉਹਨੇ ਕਹਿਣਾ ਪਤਾ ਨੀ ਕੀ ਗੱਲ ਹੋ ਗਈ ਜਿਹੜਾ ਐਡੀ ਜਿੱਤੀ ਸੌ ਗੱਲਾਂ ਹੋਣੀਆਂ। ਚੱਲ ਮੈਂ ਆ ਕੇ ਤੇਰੇ ਨਾਲ ਗੱਲ ਕਰਦਾ।
ਠੀਕ ਆ।
ਹਾਂ, ਓਕੇ।
ਹਾਂ ਕੁੜੀਏ, ਕਿਹਦਾ ਫੋਨ ਆਇਆ ਸੀ?
ਭਾਜੀ, ਇਹਦਾ ਹੀ ਫੋਨ ਸੀਗਾ ਆਇਆ।
ਤਾਂ ਹੀ ਮੈਨੂੰ ਲੱਗਦਾ ਕੋਈ ਪੰਗਾ, ਤਾਂ ਹੀ ਟਿਕਟ ਦੇ ਪੈਸੇ ਮੰਗਾਏ ਆ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਹਾਂ ਸਤਿ ਸ਼੍ਰੀ ਅਕਾਲ, ਸਤਿ ਹੋਰ ਠੀਕ ਆ।
ਹੋਰ ਕਿੱਦਾਂ ਜੀ?
ਮੰਮੀ ਡੈਡੀ ਆ।
ਆ ਗਏ ਡੈਡੀ।
ਹਾਂ ਮੇਰੇ ਪੁੱਤ, ਕਿੱਦਾਂ ਹਾਲ?
ਹਾਂ, ਤੂੰ ਕਿੱਦਾਂ?
ਭੈਣ ਕਿੱਦਾਂ ਹਾਲ?
ਹਾਂ, ਠੀਕ ਆ।
ਅਮਰਜੀਤ ਕਿੱਦਾਂ?
ਕਿੱਦਾਂ ਓਏ? ਠੀਕ ਆ।
ਹਾਲ
ਪੀ ਲਈ ਆਇਆ?
ਹੋਰ ਭੈਣ, ਸੁੱਖ ਵੀ ਦੀ ਕਾਹਦੀ ਆ, ਦੱਸ ਦਾ ਤੁਹਾਨੂੰ ਚਾਹ। ਅਮਰੀਤ, ਚਾਹ ਤਾਂ ਘੁੱਟ ਬਣਾ। ਹੋਰ ਭਾਈ ਕਿੱਦਾਂ?
ਹੋਰ ਠੀਕ ਆ। ਇਹਦਾ ਤਾਂ ਫਿਰ ਕੰਮ ਲੱਗਿਆ ਨਹੀਂ ਹੈ।
ਭਾਜੀ ਬਸ ਪੁੱਛੋ ਨਾ ਤੁਸੀਂ।
ਚੱਲ ਕੋਈ ਨਹੀਂ, ਹੌਸਲਾ ਰੱਖ, ਕੋਈ ਗੱਲ ਨੀ।
ਚਲੋ ਹੁਣ ਤਾਂ ਤੁਹਾਨੂੰ ਰੱਖਣਾ ਹੀ ਪੈਣਾ, ਕੀ ਕਰੀਏ। ਅਮਰਜੀਤ ਦਾ ਕੱਪ ਚੱਕ ਲਾ।
ਚੱਲ ਕੋਈ ਨੀ, ਤੂੰ ਪੀ ਲਾ ਚਾਹ, ਪੀ ਚੱਕ ਲੈਂਦੇ। ਕੀ ਗੱਲ ਕੀ ਹੋ ਗਈ ਬਿੱਟੂ?
ਉਹ ਗੱਲ ਕੀ ਹੋਣੀ ਆ ਭੈਣ ਉੱਥੇ, ਗੱਲ ਤਾਂ ਵੀ ਪਹਿਲਾਂ ਮੁੰਡਾ ਸਾਡੇ ਨਾਲ ਕੰਮ ਕਰਦੇ ਸੀ ਉਹ ਦੋ ਜਣੇ।
ਅੱਛਾ।
ਤੇ ਮੁੜ ਕੇ ਕਿਤੇ ਹੋਰ ਰੂਮ 'ਚ ਰਹਿੰਦੇ ਸੀਗੇ, ਕੰਮ ਤੇ ਜਾਂਦੇ ਸੀਗੇ ਇਕੱਠੇ ਹੀ।
ਹੂੰ
ਉਹ ਭੈਣ ਹੁਣ ਮੈਨੂੰ ਥੋੜੀ ਪਤਾ ਸੀਗਾ ਉਹ ਸ਼ਰਾਬ ਵੇਚਦੇ ਆ, ਉਹ ਮੇਰੇ ਤੋਂ ਪਹਿਲਾਂ ਦੇ ਗਏ ਹੋ ਸੀਗੇ।
ਹੂੰ ਹੂੰ।
ਉਹ ਪੁਰਾਣੇ ਸੀ, ਮੈਂ ਨਵਾਂ ਸੀਗਾ। ਸ਼ਰਾਬ ਵੇਚਦੇ ਉਹ ਤੋਂ ਰੇਡ ਪੈ ਗਈ ਉਹਨੀ, ਉਹ ਤਾਂ ਭੱਜ ਗਏ, ਪੁਲਿਸ ਵਾਲੇ ਨੇ ਮੈਨੂੰ ਚੱਕ ਲਿਆ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਰੇਡ ਪੈ ਗਈ ਆ।
ਹੋਰ ਮ- ਨਾਲੇ ਹੀ ਉਹਨੀ ਉਹਨਾਂ ਨੂੰ ਪਤਾ ਲੱਗ ਗਿਆ, ਮੈਨੂੰ ਥੋੜੀ ਪਤਾ।
ਉਹ ਫਿਰ ਤੈਨੂੰ ਥੋੜੀ ਪਤਾ, ਨਾਲ ਤੂੰ ਕਿਹੜਾ ਉਹ ਕੰਮ ਕਰ, ਤੈਨੂੰ ਕਾਹਦਾ ਡਰ ਸੀਗਾ?
ਹਾਂ, ਉਹ ਕਦੇ ਕੰਮ ਕਰਦੇ ਸੀ ਏਦਾਂ, ਤੇ ਉਹ ਫਿਰ ਮੁੰਡਿਆਂ ਨੇ ਉੱਥੇ ਮੇਰੀ ਮਦਦ ਕੀਤੀ। ਉਹਨੇ ਫਿਰ ਪੈਸੇ ਪੂਸੇ ਮੰਗਾ ਕੇ, ਉਹਨੀ ਵਿਚਾਰਿਆਂ ਨੇ ਟਿਕਟ ਲੈ ਕੇ ਉੱਥੇ ਗੱਲਬਾਤ ਕਰਕੇ, ਮੈਨੂੰ ਤਾਂ ਭਾਸ਼ਾ ਵੀ ਨਹੀਂ ਸੀ ਆਉਂਦੀ ਉੱਥੇ ਦੀ।
ਉਹ
ਤੇ ਉਹਨੀ ਵਿਚਾਰਿਆਂ ਨੇ ਮਦਦ ਕੀਤੀ ਤਾਂ ਉਹਨੀ ਟਿਕਟ ਲੈ ਕੇ ਭੇਜਿਆ, ਤਾਂ ਇੱਧਰ ਆਇਆ।
ਹਮ।
ਨਹੀਂ ਤਾਂ ਉੱਥੇ ਹੀ ਨਾ ਉਹ ਮਦਦ ਕਰਦੇ ਤਾਂ ਰਹਿ ਜਾਣਾ ਸੀ ਉੱਥੇ ਹੀ। ਇੰਨਾ ਵੀ ਬਾਹਰ ਮਾੜੀ ਮੋਟੀ ਮਦਦ ਕਰ ਦਿੰਦੇ ਆ ਆਪਣੇ ਬੰਦੇ।
ਤੁਸੀਂ ਨਹੀਂ, ਤੁਸੀਂ ਰੂਮ ਚੇਂਜ ਕਰ ਲੈਂਦੇ ਆਪਣਾ।
ਹੁਣ ਮੈਨੂੰ ਥੋੜੀ ਅਮਰਜੀਤ ਪਤਾ ਵੀ ਉਹ ਇਹ ਕੰਮ ਕਰਦੇ ਆ, ਜੇ ਪਤਾ ਹੁੰਦਾ ਤਾਂ ਮੈਂ ਆਪੇ ਹੀ ਚੇਂਜ ਕਰ ਲੈਣਾ ਸੀਗਾ।
ਜਦੋਂ ਉਹ ਨੱਠੇ ਆ, ਤੈਨੂੰ ਵੀ ਕਹਿੰਦੇ ਤੂੰ ਤੂੰ ਵੀ ਵੀਰਾ ਪਾਸੇ ਹੋ ਜਾ ਕਿਤੇ, ਵੀ ਤੂੰ ਵੀ ਹੋ ਜਾਂਦਾ।
ਉਹ ਕਿੱਥੇ, ਉਹ ਤਾਂ ਹੁਣ ਭੈਣ ਪਤਾ ਹੀ ਸੀਗਾ ਉਹਨਾਂ ਨੂੰ ਵੀ ਅਸੀਂ ਕਿਹੜੀਆਂ ਕਰਤੂਤਾਂ ਕਰਦੇ ਆ, ਤਾਂ ਹੁਣ ਮੈਨੂੰ ਥੋੜੀ ਪਤਾ ਸੀਗਾ ਵੀ ਇਹ ਕੀ ਕਰਦੇ ਕੀ ਨਹੀਂ ਕਰਦੇ।
ਹਾਂ ਵੀ ਤੂੰ ਤਾਂ ਦਿਲੋਂ ਸਾਫ਼ ਸੀਗਾ।
ਹਾਂ, ਵੀ ਹੁਣ ਫਸ ਗਿਆ ਮੈਂ ਉੱਥੇ।
ਤੇ ਇੱਕ ਰੂਮ 'ਚ ਰਹਿਣ ਕਰਕੇ ਵੀ ਉਹ ਕਹਿੰਦੇ ਹੋਣੇ ਵੀ ਖਰੇ ਵੀ ਬੰਦਾ ਏਦਾਂ ਦਾ ਹੀ ਆ।
ਬਸ ਇਹ ਵੀ ਨਾਲ ਹੀ ਆ, ਜਾਂਦੇ ਆਉਂਦੇ ਇਕੱਠੇ ਸੀਗੇ।
ਤੇ ਹੁਣ ਪੁਲਿਸ ਵਾਲੇ ਨੇ ਥੋੜੀ ਸੁਣਨੀ ਸੀਗੀ।
ਨਾ ਏਦਾਂ ਕਿੱਥੇ ਸੁਣਦੇ, ਉਹ ਨਹੀਂ ਸੁਣਦੇ ਏਦਾਂ।
ਉਹ ਛਾਪਾ ਹੀ ਰੂਮ 'ਚ ਪਿਆ ਨਾ ਫਿਰ।
ਹੋਰ ਉਹ ਤਾਂ ਗੱਲ ਕਰੋ ਵੀ ਉਹਨੀ ਮੁੰਡਿਆਂ ਨੇ ਮਦਦ ਕਰ ਦਿੱਤੀ ਮੇਰੀ, ਵਧੀਆ ਸੀ ਬੰਦੇ।
ਹੂੰ। ਹਾਂ।
ਹਾਂ, ਤਾਂ ਕਰਕੇ ਫਿਰ ਇੱਧਰ ਆ ਟਿਕਟ ਕਰਾ ਕੇ ਦਿੱਤੀ ਤਾਂ ਫਿਰ ਆ।
ਤੁਸੀਂ ਹੋਰ ਕਿਸੇ ਪਾਸੇ ਚਲ ਜਾਂਦੇ ਕੰਮ
ਲੈ ਦੱਸ, ਉਹਨੀ ਉੱਥੇ ਛੱਡਿਆ ਏਅਰਪੋਰਟ ਤੇ, ਏਅਰਪੋਰਟ ਤੋਂ ਸਿੱਧਾ ਇੱਥੇ
ਏਅਰਪੋਰਟ ਤੇ ਲਾਇਆ।
ਏਅਰਪੋਰਟ ਤੇ ਨਾ।
ਲਾਹੌਰ ਏਅਰਪੋਰਟ ਤੇ ਨਹੀਂ ਚੱਕਿਆ, ਸੋਟਿਆਂ ਨੇ ਲਿਆ ਕੇ ਏਅਰਪੋਰਟ ਤੇ ਭੇਜ ਦਿੱਤਾ ਇੱਧਰ।
ਹੁਣ ਅਮਰਜੀਤ, ਇਹ ਕਿਹੜਾ ਪੰਜਾਬ ਆ, ਬਾਹਰ ਬਾਹਰਲੇ ਕਾਨੂੰਨਾਂ ਦਾ ਹੁਣ ਬਾਹਰਲਿਆਂ ਨੂੰ ਹੀ ਪਤਾ ਆ। ਹੁਣ ਅਸੀਂ ਤਾਂ ਕਹਿੰਦੇ ਉਹ ਰੂਮ ਬਦਲ ਲੈਂਦਾ, ਕੰਪਨੀ ਬਦਲ ਲੈਂਦਾ।
ਨਹੀਂ ਨਹੀਂ, ਗੱਲ ਤਾਂ ਇਹ ਆ ਵੀ ਚੰਗੇ ਵਕਤਾਂ ਲਈ ਗਏ ਸੀਗੇ, ਪਰ ਹੁਣ ਵਕਤ ਦੀ ਮਾਰ ਪੈਣੀ ਸੀਗੀ।
ਚੱਲ ਕੋਈ ਨੀ, ਚੰਗਾ ਮਾੜਾ ਟਾਈਮ ਆ ਹੀ ਜਾਂਦਾ, ਉਹ ਵੀ ਬੰਦਿਆਂ ਤੇ ਹੀ ਆਉਂਦੇ ਆ।
ਹੋਰ ਕਿਆ।
ਚੱਲ ਕੋਈ ਨੀ, ਮੈਂ ਹੁਣ ਚੱਲਾਂ ਫੇ।
ਕੋਈ ਗੱਲ ਨਹੀਂ, ਚੱਲ ਜਿਓ, ਬਹਿ ਜਾਓ।
ਚੱਲਣਾ ਫੇ, ਗੋਪੀ ਨੇ ਵੀ ਆ ਜਾਣਾ, ਫੇਰ ਰੋਟੀ ਪਾਣੀ ਵੀ ਬਣਾਉਣਾ ਉਹਨੇ।
ਕੋਈ ਨਹੀਂ,
ਚੱਲ ਠੀਕ ਆ, ਆਇਓ ਪਿੰਡ ਨੂੰ ਹੈ ਮਿਲਣ।
ਕੋਈ ਗੱਲ ਨਹੀਂ, ਮੈਂ ਆਊਂਗਾ ਫਿਰ।
ਆ ਜਾਓ, ਲੈ ਆਇਓ ਜੋਤ, ਜਿੱਦਣ ਜੋਤ ਨੂੰ ਛੁੱਟੀ ਹੋਈ ਤਾਂ ਆ ਜਾਓ, ਪਹਿਲਾਂ ਰਾਤ ਤੇ ਹੀ ਆ ਜਾਓ ਅਮਰਜੀਤ।
ਆਊਂਗਾ, ਕੋਈ ਗੱਲ ਨਹੀਂ। ਨਾਲੇ ਮੈਂ ਭੈਣ ਤਦੇ ਤਾਂ ਮੈਂ ਪਿੰਡ ਨਹੀਂ ਗਿਆ ਵੀ ਉਹ ਨਹੀਂ ਕਹਿਣਾ ਹੁਣੇ ਗਿਆ, ਪਤਾ ਨਹੀਂ ਤੋਂ ਕੰਮੇ ਨਹੀਂ ਹੋਇਆ, ਉੱਥੇ ਕਿਹੜੇ ਮੂੰਹ ਨਾਲ ਜਾਊਂਗਾ। ਤੇ ਹੁਣ ਭਾਜੀ ਕੋਲ ਜਾਊਂਗਾ, ਭਾਜੀ ਨੂੰ ਪਤਾ ਅਮਰਜੀਤ।
ਹੂੰ।
ਕੋਈ ਨਹੀਂ, ਭਾਜੀ ਨੂੰ ਜਾ ਕੇ ਮਿਲਦੇ ਹਾਂ ਆਪਾਂ, ਦੋ ਕੁ ਦਿਨ ਰੁਕ ਕੇ ਜਾਊਂਗਾ ਮੈਂ, ਹੈਂ। ਨਾਲੇ ਫਿਰ ਤੇਰੇ ਵੱਲ ਆਊਂਗਾ, ਗੇੜਾ ਮਾਰੂੰਗਾ।
ਆ ਕੋਈ ਨੀ, ਜਿੱਦਣ ਭਾਜੀ ਕੋਲ ਨੂੰ ਜਾਣਾ ਮੈਨੂੰ ਵੀ ਦੱਸ ਦਿਓ, ਮੈਂ ਵੀਰੇ ਨੂੰ ਮਿਲ ਆਉਂਗੀ।
ਚਲੋ ਠੀਕ ਆ। ਆਹੋ, ਕੋਈ ਗੱਲ ਨਹੀਂ, ਚੱਲ ਚੱਲਾਂਗੇ ਇਕੱਠੇ ਚੱਲ ਚੱਲਾਂਗੇ।
ਆ ਮੈਨੂੰ ਵੀ ਗਈ ਨੂੰ ਦੋ ਢਾਈ ਮਹੀਨੇ ਹੋ ਗਏ ਆ, ਚਲ ਮੈਂ ਵੀ ਭਾਬੀ ਉਹਨਾਂ ਨੂੰ ਮਿਲ ਆਉਂਗੀ।
ਠੀਕ ਆ। ਠੀਕ ਆ, ਕੋਈ ਨਹੀਂ।
ਨਾ, ਚਲੋ ਠੀਕ ਆ, ਹੈਂ, ਫਿਰ ਮੈਂ ਤਾਂ ਚੱਲਾਂ।
ਠੀਕ ਠੀਕ ਹੈ ਸਹੀ।
ਠੀਕ ਆ।
ਜੋਤ ਪੁੱਤ, ਫੇਰ ਹੁਣ ਇੱਥੇ ਪੜ੍ਹਦੀ ਹੈ?
ਹਾਂਜੀ, ਮੈਂ ਇੱਥੇ ਨਾਮ ਚੜਾ ਲਿਆ ਸੀ।
ਚੱਲ ਕੋਈ ਨਹੀਂ ਪੁੱਤ, ਹੁਣ ਆਪਾਂ ਨੂੰ ਫੇਰ ਉੱਥੇ ਪਿੰਡੇ ਜਾਣਾ ਪੈਣਾ ਆ। ਪਿੰਡ ਤੇਰਾ ਇੱਥੇ ਦਾ ਔਖਾ ਹੋ ਜਾਣਾ ਫੇਰ, ਹੁਣ ਉੱਥੇ ਆਪਾਂ ਘਰੇ ਚੱਲਦੇ ਹਾਂ, ਘਰੇ ਉੱਥੇ ਲਾ ਦੇਵਾਂਗੇ ਤੈਨੂੰ, ਹੈਂ।
ਚਲੋ ਕੋਈ ਨੀ, ਫੇਰ ਹੁਣ ਇੱਥੋਂ ਨਾਂ ਕਟਾ ਦੇਵਾਂਗੇ, ਉੱਥੇ ਲਿਖਾ ਦੇਵਾਂਗੇ।
ਆਹੋ, ਫੇਰ ਇੱਦਾਂ ਹੀ ਕਰਨੀ ਪੈਣੀ। ਚੱਲ ਕੋਈ ਨਹੀਂ ਪੁੱਤ, ਹੈਂ, ਠੀਕ ਆ। ਹੋਰ ਪੁੱਤ, ਪੜ੍ਹਾਈ ਵਧੀਆ ਚੱਲਦੀ?
ਹਾਂਜੀ।
ਅੱਛਾ, ਗੱਲ ਸੁਣ ਪੁੱਤ, ਤਾਈ ਲੜਦੀ ਹੁੰਦੀ ਸੀ ਤੇਰੇ ਨਾਲ?
ਤਾਈ ਨਹੀਂ ਲੜਦੀ ਸੀ ਡੈਡੀ, ਮੰਮ- ਤਾਈ ਤੇ ਤਾਇਆ ਬਿਮਾਰ ਸੀਗਾ, ਮੰਮੀ ਲੜਦੀ ਹੁੰਦੀ ਸੀ।
ਹਾਂ। ਹੂੰ। ਉਹਨਾਂ ਨਾਲ?
ਜਦੋਂ ਤਾਇਆ ਬਿਮਾਰ ਸੀਗਾ ਉਦੋਂ ਮੰਮੀ ਲੜ ਕੇ ਆ ਗਈ ਸੀ।
ਹਾਂ। ਅੱਛਾ।
ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਜੇ ਤੁਸੀਂ ਮੇਰੇ ਡਾਕ ਡਾਕਖਾਨੇ ਦੇ ਪੈਸੇ ਨਹੀਂ ਜਮ੍ਹਾਂ ਕਰਾਉਂਦੇ ਹੁੰਦੇ ਸੀ, ਉਹ ਵੀ ਆ ਗਏ ਸੀਗੇ।
ਹਾਂਜੀ ਪੁੱਤ। ਆਹੋ ਆ ਕਰਾਉਂਦਾ ਸੀ। ਅੱਛਾ।
ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਤਾਏ ਹੁਣਾਂ ਨੂੰ ਦੇ ਦਿਓ।
ਅੱਛਾ।
ਮੰਮੀ ਕਹਿੰਦੀ ਇਹਨਾਂ ਨੇ ਸਾਰੇ ਖਰਚ ਦੇਣੇ ਆ।
ਅੱਛਾ, ਕੋਈ ਨਹੀਂ ਪੁੱਤ, ਕਰਦਾ ਮੈਂ ਗੱਲ, ਕੋਈ ਗੱਲ ਨਹੀਂ। ਚੱਲ ਮੇਰਾ ਪੁੱਤ, ਖੇਲ ਲਾ ਤੂੰ, ਹੈਂ, ਕੋਈ ਨੀ।
ਜੀ।
ਜੀਤ,
ਹਾਂਜੀ।
ਉਰੇ ਆ।
ਕੀ ਹੋਇਆ?
ਗੱਲ ਸੁਣ, ਅੱਛਾ ਭਾਬੀ ਹੁਣੀ ਫਿਰ ਤੇਰੇ ਨਾਲ ਲੜਦੇ ਸੀ ਨਾ ਬਹੁਤ?
ਆਹੋ, ਲੜਦੇ ਹੀ ਸੀਗੇ। ਕੀ ਹੋਇਆ?
ਜ਼ਿਆਦੇ ਲੜਾਈ ਕਰਦੇ ਸੀ?
ਆਹੋ, ਤੰਗ ਇੰਨਾ ਕਰਦੇ ਸੀਗੇ ਉਹ।
ਮੈਂ ਤੈਨੂੰ ਦੱਸਾਂ, ਮੈਨੂੰ ਸਾਰਾ ਹੀ ਪਤਾ ਲੱਗ ਗਿਆ।
ਤੁਹਾਨੂੰ ਕੀ ਪਤਾ ਲੱਗ ਗਿਆ?
ਤੂੰ ਜਿਹੜੀਆਂ ਚਤਰਾਈਆਂ ਤੂੰ ਕਰਦੀ, ਉਹ ਨਹੀਂ, ਤੂੰ ਲੜ ਕੇ ਆਈ ਉਹਨਾਂ ਨਾਲ।
ਮੈਂ ਲੜ ਕੇ ਆਈ ਆ?
ਆਹੋ।
ਤੁਹਾਨੂੰ ਕੌਣ ਕਹਿੰਦਾ ਹੈ?
ਮੈਨੂੰ ਕਿਸੇ ਨੇ ਵੀ ਦੱਸ ਦਿੱਤਾ, ਮੈਨੂੰ ਪਤਾ ਲੱਗ ਗਿਆ। ਤੂੰ ਲੜੀ ਨੀ ਉਹਨਾਂ ਨੂੰ? ਜਿਹੜੇ ਤੈਨੂੰ ਪੈਸੇ ਭੇਜੇ ਡਾਕਖਾਨੇ ਵਾਲੇ, ਤੂੰ ਮੈਨੂੰ ਵੀ ਨਹੀਂ ਦੱਸਿਆ।
ਉਹ ਮੈਂ ਦੱਸਣੇ ਹੀ ਸੀਗੇ ਤੁਹਾਨੂੰ।
ਕਦੋਂ ਦੱਸਣੇ ਸੀਗੇ? ਹੈਂ? ਕੁੜੀ ਨੇ ਦੱਸਿਆ ਵੀ ਮੈਨੂੰ ਤਾਇਆ ਬਿਮਾਰ ਸੀਗਾ, ਵੀ ਇਹਨੇ ਪੈਸੇ ਨਹੀਂ ਦਿੱਤੇ ਉਹਨਾਂ ਨੂੰ, ਕਹਿੰਦੀ ਇਹਨੇ ਸਾਰੇ ਚਲਾਣੇ। ਤੂੰ ਪੈਸੇ ਉਹਨਾਂ ਨੂੰ ਕਿਉਂ ਨਹੀਂ ਦਿੱਤੇ? ਉਹਨੇ ਮੈਨੂੰ ਪੈਸੇ ਲਾ ਕੇ ਭੇਜਿਆ, ਤੂੰ ਪੈਸੇ ਕਾਹਦੇ ਨਹੀਂ ਦਿੱਤੇ ਉਹਨਾਂ ਨੂੰ? ਤੈਨੂੰ ਸੰਗ ਹੈਗੀ ਮਾੜੀ ਮੋਟੀ ਆਪਣੇ ਆਪ? ਉਹਦੇ ਕੋਲ ਕਿਹੜੇ ਮੂੰਹ ਨਾਲ ਜਾਊਂਗਾ ਹੁਣ ਮੈਂ? ਤੂੰ ਮੈਨੂੰ ਕਹੀ ਮੇਰੇ ਨਾਲ ਲੜਦੇ ਆ, ਮੇਰੇ ਨਾਲ ਲੜਦੇ ਆ। ਮੈਂ ਤੈਨੂੰ ਕਿਹਾ ਰੋਟੀ ਬਣਾ ਕੇ ਉੱਥੇ ਖਾ ਲਾ, ਇੱਧਰ ਨਾ ਆਈਂ, ਤੂੰ ਇੱਥੇ ਨੂੰ ਆ ਗਈ ਆ। ਤੈਨੂੰ ਇੱਥੇ ਆਉਣ ਨੂੰ ਨਹੀਂ ਸੀਗਾ, ਤੈਨੂੰ ਮੈਂ ਉੱਥੇ ਗਿਆ ਸੀ, ਰੋਟੀ ਆਪਣੀ ਜੁੱਦੀ ਬਣਾ ਕੇ ਖਾ ਲਾ।
ਇਹ ਤੇਰੀ ਵਜ੍ਹਾ ਨਾਲ ਹੀ ਸਾਰਾ ਕੰਮ ਹੋਇਆ, ਮੈਂ ਤੈਨੂੰ ਦੱਸਾਂ। ਤੇਰੇ ਕਰਕੇ ਨਾ ਮੈਂ ਉਹਨਾਂ ਨੂੰ ਫੋਨ ਵੀ ਨਹੀਂ ਕੀਤਾ। ਮੈਂ ਕਿਹਾ ਵੀ ਮੇਰੇ ਨਿਆਣਿਆਂ ਨੂੰ ਤੰਗ ਕਰਦੇ ਹੋਣੇ, ਮੈਂ ਮੈਸੇਜ ਬੋਲ ਕੇ ਭੇਜ ਦਿੱਤਾ। ਹੁਣ ਮੈਂ ਉੱਥੇ ਕਿਹੜੇ ਮੂੰਹ ਨਾਲ ਉਹਨਾਂ ਕੋਲ ਜਾਊਂਗਾ?
ਉਹ ਕਿਹੜਾ ਉੱਥੇ ਰਹਿੰਦੇ ਆ ਹੁਣ।
ਉਹ ਉਹ ਕਿੱਥੇ ਆ?
ਉਹ ਤਾਂ ਉਹਦੀ ਦੀਦੀ ਦੀ ਮਾਸੀ ਦੀ ਕੁੜੀ ਨੀ ਸੀਗੀ ਜਿਹੜੀ ਆਸਟ੍ਰੇਲੀਆ ਸੀ ਉਹਦਾ, ਉਹ ਉੱਥੇ ਚਲ ਗਏ ਆ ਤੇ ਉਹ ਉੱਥੇ ਰਹਿੰਦੇ ਆ ਹੁਣ ਉਹਨਾਂ ਦੇ ਘਰ ਵਿੱਚ।
ਆਹੋ ਆਹੋ, ਗਏ ਹੋ ਸੀਗੇ, ਹੌਜਰੀ ਦਾ ਕੰਮ ਉਹਨਾਂ ਦਾ ਉੱਥੇ।
ਹਾਂਜੀ,
ਹੁਣ ਉੱਥੇ ਚਲ ਗਿਆ ਭਾਜੀ
ਉੱਥੇ ਰਹਿੰਦੇ ਉਹ,
ਨਾ, ਤੂੰ ਇੱਥੇ ਆ ਗਈ, ਉੱਥੇ ਚਲ ਗਿਆ, ਉੱਥੇ ਜਿੰਦੇ ਲੱਗੇ ਹੋ।
ਜਿੰਦੇ ਲੱਗੇ ਉਹ ਉੱਥੇ।
ਜੇ ਤੂੰ ਨਾ ਇਹ ਕੰਮ ਕਰਦੀ, ਉਹਨੀ ਵੀ ਨਹੀਂ ਸੀ ਜਾਣਾ ਕਿਤੇ, ਤਾਂ ਟਾਈਮ ਨਹੀਂ ਸੀ ਇੱਧਰ ਆਉਣਾ। ਤਾਂ ਕੀ ਪਤਾ ਮੈਂ ਵੀ ਕੰਮ ਤੇ ਉੱਥੇ ਮੇਰਾ ਵੀ ਵਧੀਆ ਲੱਗ ਜਾਂਦਾ। ਮਾੜੀਆਂ ਨੀਤਾਂ ਮਾਰ ਲੈਂਦੀਆਂ ਬੰਦੇ ਨੂੰ। ਅੱਛਾ, ਤੂੰ ਕਹਿੰਦੀ ਹੋਣੀ ਪਤਾ ਨਹੀਂ ਕਿੰਨੇ ਕੁ ਪੈਸੇ ਆਉਣ ਲੱਗ ਪੈਣੇ ਉੱਥੇ, ਉਹਨਾਂ ਨਾਲ ਵਿਗਾੜ ਕੇ ਰੱਖ ਦਿੱਤੀ। ਭਾਈ ਦਾ ਨੰਬਰ ਹੈਗਾ ਕੋਲ?
ਨੰਬਰ ਤਾਂ ਉਹੀ ਆ, ਚੱਲਦਾ ਹੀ ਹੋਣਾ।
ਉਹੀ ਆ ਨੰਬਰ? ਕੋਈ ਨਹੀਂ, ਮੈਂ ਭਾਈ ਨਾਲ ਕਰਦਾ ਕਰਦਾ। ਫੋਨ ਕਿੱਥੇ ਆ? ਫੋਨ ਲਿਆ, ਗੱਲ ਕਰਾਂ ਭਾਜੀ ਨਾਲ। ਦੱਸ, ਉਹਨਾਂ ਨਾਲ ਵਿਗਾੜ ਲਈ ਬਿਨਾਂ ਹੀ ਵਜ੍ਹਾ ਤੋਂ। ਨੰਬਰ ਉਹੀ ਆ ਨਾ ਭਾਈ ਦਾ?
ਉਹੀ ਆ।
ਹੈਲੋ, ਹਾਂ ਅਮਰਜੀਤ
ਹਾਂ ਭਾਜੀ, ਅਮਰਜੀਤ ਨਹੀਂ, ਬਿੱਟੂ ਬੋਲਦਾ।
ਤੂੰ ਬੋਲਦਾ?
ਹਾਂਜੀ ਭਾਜੀ।
ਦਾ ਨੰਬਰ ਕਿੱਥੋਂ ਕਿੱਦਾਂ ਆ ਗਿਆ? ਉਹ ਅੱਜ ਦੁਬਈ ਆ ਗਈ?
ਨਹੀਂ ਭਾਜੀ, ਦੁਬਈ ਕਾਹਨੂੰ ਆ ਗਈ,
ਹਾਂ,
ਉਹ ਥੋੜਾ ਕੰਮ ਖਰਾਬ ਹੋ ਗਿਆ, ਮੈਂ ਪਿੰਡ ਆ ਗਿਆ ਇੱਧਰ।
ਅੱਛਾ, ਤੂੰ ਆ ਗਿਆ ਇੱਧਰ?
ਹਾਂਜੀ ਭਾਜੀ।
ਯਾਰ ਹਜੇ ਤਾਂ ਤੈਨੂੰ ਮਿਲ ਕੇ ਕੁਛ ਨਹੀਂ ਹੋਇਆ।
ਆਓ ਭਾਜੀ, ਉੱਥੇ ਉੱਥੇ ਆ ਕੇ ਤੁਹਾਨੂੰ ਮੈਂ ਦੱਸਦਾ। ਕਿੱਥੇ ਆ ਤੁਸੀਂ? ਘਰੇ ਹੀ ਆ?
ਨਹੀਂ, ਮੈਨੂੰ ਤੈਨੂੰ ਦੱਸਿਆ ਨਹੀਂ ਅਮਰਜੀਤ ਨੇ
ਦੱਸਿਆ ਭਾਜੀ, ਫੇਰ ਮੈਂ ਆਉਣਾ ਸੀ। ਕਿੱਥੇ ਆ ਤੁਸੀਂ?
ਵੀ ਇਹ ਤਾਂ ਘਰ ਤੁਹਾਨੂੰ ਬਹੁਤ ਮੁਸ਼ਕਲ ਲੱਭਣਾ।
ਕਿੱਥੇ ਆ? ਲੱਭ ਲਵਾਂਗੇ, ਫੇਰ ਵੀ ਦੱਸ ਦਿਓ।
ਉਹ ਆ ਭਰਾਵਾ ਬੋਲ ਕੇ ਤਾਂ ਮੈਨੂੰ ਵੀ ਐਡਰੈਸ ਦਾ ਨਹੀਂ ਯਾਦ ਹੈਗਾ।
ਅੱਛਾ ਜੀ।
ਆ ਮੈਂ ਵੀ ਹੁਣ ਇੱਧਰ ਮਾਰਕੀਟ ਤੋਂ ਆਇਆ।
ਅੱਛਾ ਜੀ।
ਨੰਬਰ ਨੰਬਰ ਕਮਰੇ ਕਮਰੇ ਮਤਲਬ ਮਕਾਨ ਦਾ ਨੰਬਰ ਕਿੰਨਾ, ਮੈਨੂੰ ਨਹੀਂ ਇੰਨਾ ਪਤਾ ਪਤਾ।
ਫੇਰ ਭਾਜੀ ਹੁਣ ਤੁਹਾਡੇ ਕੋਲ ਆਉਣਾ ਸੀ, ਮਿਲਣਾ ਸੀ ਤੁਹਾਨੂੰ। ਕਿੱਥੇ ਆ ਤੁਸੀਂ?
ਮੈਂ ਨਾ ਅਸੀਂ ਆਉਣਾ ਇੱਕ ਦੋ ਦਿਨਾਂ ਦੇ ਵਿੱਚ ਪਿੰਡ।
ਅੱਛਾ ਜੀ।
ਉਹ ਚਾਚੀ ਨੇ ਸੱਦਿਆ ਇੱਧਰ ਆਪਣੇ।
ਅੱਛਾ ਜੀ।
ਆਹੋ, ਉਹਦਾ ਕੋਈ ਆਇਆ ਕੋਈ ਕੰਮ ਦਾ ਫੋਨ ਆਇਆ ਸੀ।
ਅੱਛਾ,
ਸ਼ਾਇਦ ਅਸੀਂ ਆਈਏ ਫਿਰ ਤੈਨੂੰ ਫੋਨ ਕਰ ਦਾਂਗੇ, ਆ ਜਾਈਂ।
ਚਲੋ ਕੋਈ ਨੀ ਭਾਜੀ, ਫਿਰ ਦੱਸਿਓ।
ਚੱਲ ਉੱਦਾਂ ਠੀਕ ਆ, ਸਿਹਤ ਠੀਕ ਆ?
ਮੈਂ ਆਹੋ ਭਾਜੀ, ਸਿਹਤ ਤਾਂ ਠੀਕ ਆ, ਸਿਹਤ ਨੂੰ ਤਾਂ ਕੋਈ ਗੱਲ ਨੀ, ਠੀਕ ਆ।
ਚੱਲ ਕੋਈ ਨਹੀਂ, ਆ ਜਾਇਓ ਫਿਰ ਮੈਂ ਤੁਹਾਨੂੰ ਦੱਸ ਦੂੰਗਾ ਕਿੱਧਰ ਜਾਣਾ ਹੈ ਨਾ।
ਅੱਛਾ ਭਾਜੀ, ਠੀਕ ਆ, ਕੋਈ ਗੱਲ ਨੀ, ਭੈਣ ਨੂੰ ਵੀ ਨਾਲੇ ਲੈ ਕੇ ਆਊਂ ਮੈਂ।
ਹਾਂ ਚੱਲ ਦੇਖ ਲਈ ਜੇ ਆ ਗਈ ਤਾਂ।
ਠੀਕ ਆ, ਕੋਈ ਗੱਲ ਨੀ, ਆਵਾਂਗੇ।
ਚਲੋ ਠੀਕ ਆ, ਸਤਿ ਸ਼੍ਰੀ ਅਕਾਲ।
ਠੀਕ, ਸਤਿ ਸ੍ਰੀ ਅਕਾਲ ਭਾਜੀ।
ਹੋ ਗਈ ਭਾਜੀ ਨਾਲ ਗੱਲ? ਚੱਕ ਲਿਆ ਫੋਨ?
ਲੈ ਹੋਰ ਹੋਏ ਗਈ, ਚੱਕਣਾ ਹੀ ਸੀ ਉਹਨੇ ਫੋਨ। ਹਾਂ, ਕੁਝ ਨਹੀਂ, ਉਹ ਕਹਿੰਦਾ ਲੁਧਿਆਣੇ 'ਚ ਤੁਹਾਨੂੰ ਨਹੀਂ ਪਤਾ ਲੱਗਣਾ ਇੱਥੇ।
ਕੀ ਕਹਿੰਦੇ?
ਕਹਿੰਦਾ ਅਸੀਂ ਆਉਣਾ ਆ ਪਿੰਡ ਇੱਕ ਦੋ ਦਿਨ ਤੱਕ, ਚਾਚੀ ਦਾ ਕੋਈ ਕੰਮ, ਕਹਿੰਦਾ ਉਹਦੇ ਮਸਲੇ 'ਚ ਆਉਣਾ ਅਸੀਂ। ਕਹਿੰਦਾ ਪਿੰਡੇ ਆ ਜੀ ਤੂੰ, ਪਿੰਡੇ ਚੱਲਾਂਗੇ, ਨਾਲ ਭੈਣ ਨੂੰ ਲੈ ਕੇ ਚੱਲਦੇ ਆ, ਹੁਣ ਗੱਲਬਾਤ ਕਰਦੇ ਆ ਕੀ ਗੱਲ ਆ। ਆਹੋ, ਤੂੰ ਤਾਂ ਚੰਦ ਚਾੜ ਦਿੱਤਾ ਉਹਨਾਂ ਨੂੰ, ਬਿਮਾਰਾਂ ਨੂੰ ਛੱਡ ਕੇ ਆ ਗਈ। ਦੱਸ ਹੈਂ, ਅਕਲ ਤੋਂ ਬੰਦਾ ਕੰਮ ਲੈਂਦਾ ਵੀ ਮੈਂ ਕਿਹੜੇ ਕੰਮ ਕਰਨ ਲੱਗੀ, ਕਿਹੜੇ ਨਹੀਂ ਕਰਨੀ। ਲੈ ਦੱਸ, ਭੈਣ ਨੇ ਵੀ ਨਹੀਂ ਦੱਸਿਆ ਬਈ ਉਹ ਇੱਥੇ ਨਹੀਂ ਰਹਿੰਦੇ, ਲੁਧਿਆਣੇ ਰਹਿੰਦੇ ਆ। ਹੈਂ, ਕੋਲੋਂ ਗਈ ਬੰਦਾ ਦੱਸ ਤਾਂ ਦਵੇ।
ਕੋਈ ਨੀ, ਉੱਤੇ ਜਾ ਕੇ ਭੈਣ ਦੇ ਸਾਹਮਣੇ ਪੁੱਛ ਲਿਓ ਕਾਹਤੇ ਨੀ ਦੱਸਿਆ ਹੈਗਾ।
ਹਾਂ, ਕੋਈ ਗੱਲ ਨਹੀਂ।
ਹੋਰ ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ?
ਠੀਕ ਆ।
ਠੀਕ ਆ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਕਿੱਦਾਂ ਵੀਰੇ?
ਹਾਂਜੀ ਠੀਕ ਆ।
ਅਮਰਜੀਤ।
ਆਹੋ, ਦੀਦੀ ਆਈ ਨੀ ਹੈਗੀ ਨਾਲ।
ਭਾਬੀ ਵੀ ਨਹੀਂ ਆਈ ਕਿ ਭਾਜੀ ਵੀ ਸਤਿ ਸ਼੍ਰੀ ਅਕਾਲ ਬੁਲਾ ਕੇ ਅੰਦਰ ਨੂੰ ਚਲਾ ਗਿਆ।
ਆਹੋ, ਪਤਾ ਨੀ ਲੈ ਕੇ ਨੀ ਆਏ ਨਾਲ ਦੀਦੀ ਨੂੰ।
ਕੋਈ ਗੱਲ ਨਹੀਂ, ਪਤਾ ਨੀ ਭਾਜੀ ਇਕੱਲਾ ਹੀ ਆ ਗਿਆ। ਕੋਈ ਨੀ, ਪੁੱਛਦੇ ਆ ਭਾਜੀ ਨੂੰ, ਕਰਦੀ ਆ ਗੱਲ ਮੈਂ।
ਆਹੋ।
ਹੋਰ ਬਈ ਠੀਕ ਆ?
ਹਾਂ ਵੀਰੇ, ਭਾਬੀ?
ਉਹ ਇੱਥੇ ਖੜ ਗਈ ਚਾਚੀ, ਖੜੀ ਸੀ ਨਹੁੰ ਚਾਚੀ ਦੀ, ਉਹ ਲੈ ਗਈ ਅੰਦਰ ਨੂੰ ਆਵਾਜ਼ ਮਾਰ ਕੇ।
ਅੱਛਾ।
ਹਾਂ,
ਹੋਰ ਵੀਰੇ, ਅੰਦਰ ਹੀ ਚਲੇ ਗਏ ਬੁਲਾ ਕੇ ਸਿੱਧੇ ਹੀ।
ਉਹ ਮੈਂ ਕਮਰੇ ਦਾ ਤਾਲਾ ਖੋਲ੍ਹਣਾ ਸੀਗਾ ਕੋਠੀ ਆਪਣੀ ਦਾ। ਹਾਂ,
ਅੱਛਾ।
ਜੋਤੇ, ਜਾਂ ਆਪਣੇ ਤਾਈ ਨੂੰ ਪਾਣੀ ਲਿਆ ਕੇ ਦੇ।
ਉਹ ਅਸੀਂ ਅੰਦਰ ਤਾਂ ਨਹੀਂ ਬੈਠੇ, ਮਾੜਾ ਜਿਹਾ ਖਲਾਰਾ ਜਿਹਾ ਸੀ ਤੇ ਚੱਲ ਬਾਹਰ ਬਹਿ ਲੈਂਦੇ ਆ।
ਉਹ ਅੰਦਰ ਮੈਂ ਦੇਖਿਆ ਤਾਲਾ ਖੋਲ੍ਹਿਆ, ਅੰਦਰ ਪੜਾਸ ਜਿਹੀ ਜ਼ਿਆਦਾ।
ਅੱਛਾ।
ਹੂੰ, ਕਿੱਧਰ ਗਿਆ ਬਿੱਟੂ?
ਉਹ ਕਹਿੰਦਾ ਚਾਚੀ ਕੇ ਮਾੜਾ ਜਿਹਾ ਚੱਲਿਆ ਆ।
ਅੱਛਾ, ਉਹ ਫਿਰ ਉੱਧਰ ਹੀ ਹੋਣਾ ਮੈਨੂੰ ਲੱਗਦਾ, ਉਹ ਵੀ ਉੱਥੇ ਫਿਰ ਮਿਲ ਲਊ।
ਉਹ ਚਾਚੀ ਕੇ ਚੱਲਿਆ, ਕਹਿੰਦਾ ਚੱਲ ਮੈਂ ਜਾਇਆ ਦਾ ਮਲ ਬੁਲਾਇਆ ਦਾ ਉਹਨਾਂ ਨੂੰ।
ਅੱਛਾ, ਕਿੱਦਾਂ ਸੁੱਖ ਸਵੀਲੀ ਆਇਆ ਜਿਹੜਾ ਐਡੀ ਛੇਤੀ ਆ ਗਿਆ?
ਪਤਾ ਨਹੀਂ ਹੁਣ ਅਮਰਜੀਤ ਨੂੰ ਹੋਊਗਾ ਕਿੱਦਾਂ ਆਇਆ ਆ, ਪਤਾ ਨਹੀਂ, ਕਹਿੰਦਾ ਕੋਈ ਕੰਮ ਕੁੰਮ ਨਹੀਂ। ਬਾਕੀ ਕੋਈ ਨੀ, ਦੱਸ ਦਿੰਦੇ ਵੀਰੇ ਤੈਨੂੰ।
ਚਲੋ।
ਬੈਠੋ, ਗੱਲਬਾਤ ਕਰ ਲੈਂਦੇ ਆ, ਕਰਦੇ ਆ।
ਆਹੋ, ਕਹਿੰਦਾ ਸਿਆਣਾ ਪਤਾ ਕੀ ਗੱਲ ਆ, ਹੁਣ ਸਾਨੂੰ ਡੇਢ ਦੋ ਮਹੀਨੇ ਹੋ ਗਏ ਉੱਥੇ ਗਿਆ ਨੂੰ, ਉੱਥੇ ਤਾਂ ਸਾਨੂੰ ਨਾ ਉੱਥੇ ਐਡਰੈਸ ਦਾ ਪਤਾ ਆ, ਨਿਸ਼ਾਨੀਆਂ ਨਿਸ਼ੂਨੀਆਂ ਰੱਖੀਆਂ ਮੈਂ ਤਾਂ ਕਿਹੜਾ ਇੰਨੀਆਂ ਪੜ੍ਹਿਆ ਆ।
ਹਮ। ਵੀਰੇ, ਮੈਨੂੰ ਫੋਨ ਹੀ ਨਹੀਂ ਕੀਤਾ ਤੁਸੀਂ।
ਬਸ ਭੈਣ, ਉਹ ਮਾਹੌਲ ਹੀ ਇੱਦਾਂ ਦਾ ਸੀਗਾ ਬਸ।
ਮੇਰੇ ਤੋਂ ਵੀ ਨਹੀਂ ਹੋਇਆ ਵੀਰੇ ਫੋਨ।
ਚਲੋ ਬਸ ਮਾਹੌਲ ਹੀ ਇੱਦਾਂ ਦਾ ਸੀ, ਜਾਣਾ ਪੈ ਗਿਆ ਮਜਬੂਰੀ।
ਹੋਰ ਭਾਬੀ, ਸਿਹਤਾਂ ਕਿੱਦਾਂ, ਠੀਕ ਆ?
ਹਾਂ ਭਾਈ, ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ?
ਠੀਕ ਹੈ ਭਾਈ,
ਹਾਂਜੀ।
ਹੋਰ ਠੀਕ?
ਸਤਿ ਸ੍ਰੀ ਅਕਾਲ ਭਾਬੀ।
ਹੋਰ ਭਾਬੀ, ਤੁਸੀਂ ਇੱਥੋਂ ਚਲੇ ਗਏ, ਦੱਸਿਆ ਵੀ ਹੈ ਨਹੀਂ ਸਾਨੂੰ।
ਹੋਰ ਭੈਣ ਜੀ, ਇਹ ਬਿਮਾਰ ਹੋ ਗਏ ਸੀਗੇ ਤੇ ਹਾਂ, ਬਿਮਾਰ ਹੋ ਗਏ ਸੀ।
ਵੀਰਾ ਬਿਮਾਰ ਹੋ ਗਿਆ ਸੀ? ਲੈ ਮੈਂ ਇੰਨੀ ਮੈਨੂੰ ਪਰਾਈ ਸਮਝ ਲਿਆ ਤੁਸੀਂ।
ਅਮਰਜੀਤ ਵੀ ਇੱਥੇ ਹੀ ਸੀਗੀ, ਇਹ ਵੀ ਇੱਥੇ ਹੀ ਸੀਗੀ ਉਦੋਂ। ਇਹ ਬਿਮਾਰ ਹੋ ਗਏ ਤਾਂ ਡਾਕਟਰ ਨੇ ਟਰੀਟਮੈਂਟ ਕਰਾਉਣ ਲਈ ਕਿਹਾ, ਰਿਪੋਰਟਾਂ ਰਿਪੋਰਟਾਂ ਕਰਾਉਣ ਲਈ ਕਿਹਾ, ਉਹ ਖਰਚਾ ਜ਼ਿਆਦਾ ਸੀ। ਫਿਰ ਮੈਂ ਭਾਜੀ ਆਪਣੇ ਨੂੰ ਫੋਨ ਕੀਤਾ। ਉਹ ਦੋ ਤਿੰਨ ਦਿਨ ਭਤੀਜੀ ਮੈਨੂੰ ਛੁੱਟੀਆਂ ਸੀਗੀਆਂ ਜੋਤੀ ਨੂੰ, ਉਹ ਛੱਡਣ ਆਏ, ਇੱਥੇ ਰਹਿ ਪਏ ਤੇ ਉਹ ਮੈਨੂੰ ਪੈਸੇ ਵੀ ਦੇ ਗਏ ਇਹਨਾਂ ਦੇ ਟੈਸਟ ਟੁਸਟ ਕਰਾਉਣ ਲਈ, ਸਮਕੇ ਨਾਲ ਵੀ ਲੈ ਕੇ ਟੈਸਟ ਟੁਸਟ ਕਰਾ ਕੇ ਸਾਰਾ ਘਰ ਛੱਡ ਕੇ ਗਏ।
ਅੱਛਾ। ਹਮ।
ਸ਼ਾਮ ਨੂੰ ਅਮਰਜੀਤ ਬੋਲ ਕੇ ਚਲੇ ਗਈ। ਉਹ ਫਿਰ ਜਦੋਂ ਦੋ ਦਿਨਾਂ ਬਾਅਦ ਗਈ ਭਤੀਜੀ ਮੇਰੀ ਤਾਂ ਉਹਨੇ ਭਾਜੀ ਨੂੰ ਦੱਸ ਦਿੱਤਾ ਵੀ ਇੱਦਾਂ ਹੋਇਆ, ਭੂਆ ਨਾਲ ਇੱਦਾਂ ਕਰਦੇ ਆ। ਤੇ ਭਾਜੀ ਨੇ ਫਿਰ ਉਦੋਂ ਸਾਨੂੰ ਤਾਂ ਕੁਛ ਨਹੀਂ ਕਿਹਾ ਕਿ ਉਹ ਮੇਰੇ ਲੁਧਿਆਣੇ ਵਾਲੀ ਮਾਸੀ ਦੀ ਕੁੜੀ ਆ ਨਾ, ਉਹਨੇ ਜਾਣਾ ਸੀਗਾ ਬਾਹਰ ਨੂੰ, ਆਸਟ੍ਰੇਲੀਆ ਸ਼ਿਫਟ ਹੋ ਗਏ ਉਹ।
ਆਸਟ੍ਰੇਲੀਆ 'ਚ ਜਿਹੜੀ ਮੈਂ ਪਿੱਛੇ ਜਿਹੇ ਗੱਲ ਹੋਈ ਗੱਲ।
ਹਾਂ ਹਾਂਜੀ ਹਾਂ, ਉਹਨਾਂ ਦਾ ਫਿਰ ਕਾਰੋਬਾਰ ਵੀ ਸੀਗਾ ਮਾੜਾ ਮੋਟਾ ਜਿਹੜਾ ਸੀਗਾ ਤੇ ਘਰ ਬਾਰ।
ਹਮ
ਤੇ ਭਾਜੀ ਨੇ ਗੱਲ ਕੀਤੀ ਵੀ ਚੱਲ ਤੁਸੀਂ ਉੱਥੇ ਸੈੱਟ ਹੋ ਜਾਓ, ਵੀ ਇੱਥੇ ਨਹੀਂ ਕੁਛ ਬਣਦਾ ਤਾਂ, ਤੇ ਅਸੀਂ ਉੱਥੇ ਰਹਿਣ ਚਲੇ ਗਏ।
ਹਮ ਹਮ। ਨਹੀਂ, ਵੀਰਾ ਬਿਮਾਰ ਹੋ ਗਿਆ ਸੀ, ਤੂੰ ਮੈਨੂੰ ਕਾਹਦੇ ਨਹੀਂ ਦੱਸਿਆ? ਮੈਂ ਖਬਰ ਤੋਂ ਵੀ ਕਿਤੇ ਰਹਿ ਗਈ ਸੀ।
ਬਸ ਭੈਣ ਜੀ, ਤੁਹਾਨੂੰ ਪਤਾ ਹੀ ਆ, ਮਜਬੂਰ ਅਸੀਂ ਤਾਂ ਪੈਸੇ ਦ- ਜਿਹਨਾਂ ਦੇ ਦੇਣੇ ਸੀਗੇ ਦੇਣ 'ਚ ਉਹੀ ਸਾਨੂੰ ਸੀਗਾ ਵੀ ਪੈਸੇ ਕਿੱਦਾਂ ਲਾਈਏ ਅਸੀਂ। ਇਸੇ ਚੱਕਰ ਵਿੱਚ ਫਿਰ ਇਹ ਵੀ ਕਹਿੰਦੇ ਚੱਲ ਠੀਕ ਆ, ਇੱਥੇ ਕੰਮ ਕਾਰ ਇੰਨਾ ਹੈ ਨਹੀਂ ਗਾ, ਤੇ ਬਿਮਾਰ ਹੋਣ ਤੋਂ ਬਾਅਦ ਕੰਮ ਨਹੀਂ ਕਰ ਕਰ
ਭੈਣ, ਕਿਹਦਾ ਘਰੋਂ ਘਰੋਂ ਪੈਰ ਪੱਟਣ ਨੂੰ ਕਿਹਦਾ ਦਿਲ ਕਰਦਾ।
ਉਹ
ਹੁਣ ਵੀਰੇ ਤੇਰੀ ਸਿਹਤ ਠੀਕ ਆ?
ਬਸ ਠੀਕ ਹੈ, ਹੁਣ ਚੱਲੀ ਜਾਂਦਾ।
ਹੁਣ ਠੀਕ ਆ ਭਾਜੀ?
ਠੀਕ ਹੈ ਹੁਣ।
ਕੋਈ ਨਹੀਂ ਭਾਜੀ, ਪਤਾ ਲੱਗ ਗਿਆ ਮੈਨੂੰ ਵੀ, ਜੋਤੇ ਨੇ ਦੱਸਿਆ ਬਈ ਮੰਮੀ ਉੱਥੋਂ ਲੜ ਕੇ ਆਈ ਆ।
ਇਲਾਜ ਉਹ ਤਾਂ ਕਿਹੜਾ ਵਿਚਾਰਾ ਨਿਆਣਾ ਤਾਂ ਹੈ ਨਹੀਂ, ਕੁੜੀ ਸਿਆਣੀ ਆ।
ਮੈਂ ਤਾਂ ਭਾਜੀ ਇਹਨੂੰ ਬੋਲਦਾ ਆ ਵੀ ਤੇਰੇ ਕੋਲ ਪੈਸੇ ਸੀ, ਤੂੰ ਭਾਜੀ ਨੂੰ ਦੇਣ ਦੀ ਲਾਜ ਲਈ। ਚਲੋ ਮੇਰੀ ਵੀ ਬਹੁਤ ਵੱਡੀ ਗਲਤੀ ਜਿਹੜੀ ਮੈਂ ਇਹਦੇ ਮਗਰ ਲੱਗ ਕੇ ਤੁਹਾਨੂੰ ਫੋਨ ਨਹੀਂ ਕੀਤਾ।
ਸਾਨੂੰ ਹਾਂ, ਪੈਸੇ ਤਾਂ ਮੰਗੇ ਨਹੀਂ ਅਸੀਂ, ਪੈਸੇ ਤਾਂ
ਅਸੀਂ ਤਾਂ ਮੰਗੇ ਹੀ ਨਹੀਂ ਹੈਗੇ ਪੈਸੇ ਵੀ ਨਹੀਂ ਮੰਗੇ, ਅਸੀਂ ਤਾਂ ਤੰਗ ਕੀਤਾ ਹੀ ਨਹੀਂ ਪੈਸਿਆਂ ਲਈ ਵੀ।
ਨਹੀਂ, ਮੈਂ ਇਹਨੂੰ ਇਹਦਾ ਫਰਜ਼ ਬਣਦਾ ਸੀਗਾ ਪੈਸੇ ਦੇਣਾ ਤੁਹਾਨੂੰ, ਜਿਹੜੇ ਉਹ ਪੈਸੇ ਦੇ ਗਿਆ ਤੇ ਭਰਾ ਦੇ ਕੇ ਗਿਆ, ਇਹ ਘਰ ਪੈਸੇ ਸੀਗੇ, ਇਹਨੂੰ ਦੇਣੇ ਚਾਹੀਦੇ ਸੀਗੇ।
ਆਪਣਾ ਟਾਈਮ ਸਾਰੀ ਗਿਆ ਜਿੱਦਾਂ। ਇਹ ਤਾਂ
ਪੈਸਿਆਂ ਦੀ ਬਿੱਟੂ ਸਾਨੂੰ ਸਾਰੇ ਪਤਾ ਇਹ ਪੈਸੇ ਜਿਹੜੇ ਤੂੰ ਐਫ ਡੀ ਕਰਾਈ ਸੀ, ਜਮ੍ਹਾਂ ਕਰਾਉਂਦਾ ਸੀ, ਉਹ ਵੀ ਡਾਕੀਆ ਦੇ ਕੇ ਗਿਆ, ਉਸ ਗੱਲ ਦਾ ਵੀ ਸਾਨੂੰ ਪਤਾ ਏ।
ਅਸੀਂ ਤਾਂ ਉਹਨਾਂ ਨੂੰ ਡਾਕੀਏ ਵਾਲੇ ਪੈਸਿਆਂ ਦਾ ਵੀ ਜ਼ਿਕਰ ਨਹੀਂ ਕੀਤਾ। ਇਹਨੇ ਸਮਾਂ ਇੱਥੇ ਜਦੋਂ ਡਾਕੀਆ ਫੋਨ ਕਰਦਾ ਸੀ ਤੇ ਡਾਕੀਏ ਨੂੰ ਕਿਹਾ ਵੀ ਹੱਥੇ ਨਾਲ ਗੱਲ ਕਰੀ ਪੈਸੇ ਦੀ, ਉਹ ਕਹਿੰਦਾ ਵੀ ਅਸੀਂ ਤਾਂ ਕਰਦੇ ਹਾਂ। ਸੁਣ ਤਾਂ ਚਲੋ ਮੈਂ ਲਿਆ
ਇਹ ਤਾਂ ਉਸ ਦਿਨ ਫਟਾਫਟ ਆਈ ਤੇ ਮੈਂ ਕੰਮ ਆਈ ਆ, ਚੱਲ ਪੈਸੇ ਲੈ ਕੇ ਚਲੇ ਗਈ।
ਕੰਮ ਆਈ ਇਹ ਤਾਂ ਦੱਸਿਆ ਵੀ ਨਹੀਂ ਵੀ ਮੈਂ ਪੈਸਿਆਂ ਦੇ ਚੈੱਕ ਲੈਣ ਆਈ ਹਾਂ। ਔਰ
ਉਹ ਭਾਜੀ ਗੱਲ ਏਦਾਂ ਆ ਬਈ ਚਤਰਾਈ ਵੀ ਜ਼ਿਆਦੇ ਮਾਰ ਲੈਂਦੀ ਆ।
ਦੇਖੋ ਗੱਲ ਪਤਾ ਕੀ, ਅਸੀਂ ਤੁ- ਤੁਹਾਡੀ ਮਿਹਨਤ ਦੇ ਪੈਸੇ ਅਸੀਂ ਕੀ ਕਰਨੇ ਆ? ਅਸੀਂ ਤਾਂ ਤੈਨੂੰ ਬਾਹਰ ਭੇਜਿਆ, ਤੇਰੀ ਮਦਦ ਕੀਤੀ ਸੀ ਵੀ ਚਲੋ ਸੈੱਟ ਤੂੰ ਵੀ ਕੁਛ ਕਰੇਗਾ, ਕੁਛ ਅਸੀਂ ਕਰਾਂਗੇ, ਕੁਛ ਬਣ ਜਾਊਗਾ ਬੱਚਿਆਂ ਦਾ।
ਤੇ ਸੈੱਟ ਹੋਣ ਲਈ ਵੀ ਚਲੋ ਸੈੱਟ ਹੋ ਗਏ, ਕੋਈ ਗੱਲ ਨਹੀਂ, ਘਰ ਪਰਿਵਾਰ ਦਾ ਦੇਖਣ ਗਈ। ਪਰ ਸਾਨੂੰ ਕੀ ਪਤਾ ਸੀ ਸਾਡੇ ਨਾਲ ਏਦਾਂ ਹੋਣੀ ਆ।
ਉਹ ਭਾਜੀ ਮੈਂ ਕਿਹਾ ਵੀ ਇਹਨੂੰ ਇਹ ਗੱਲ ਕਹੀ ਸੀਗੀ ਵੀ ਜੇ ਤੇਰੇ ਨਾਲ ਕੋਈ ਗੱਲਬਾਤ ਆ, ਤੂੰ ਘਰ ਰਹਿਣਾ ਆ, ਉੱਥੇ ਮੈਂ ਉੱਥੇ ਜੁਦੀ ਬਣਾ ਲਾ ਆਪਣੀ, ਵੀ ਪੇਕੇ ਘਰ ਨਹੀਂ ਜਾਣਾ।
ਫਿਰ ਤਾਂ ਇੱਥੇ ਪਤਾ ਦੇਖ ਹੁਣ ਬੁਟੀਕ ਵਾਲੇ ਤੋਂ ਪੈਸੇ ਫੜੇ, ਅਗਲੇ ਦਾ ਕੰਮ ਕਰਨਾ, ਜੇ ਬੇਲਾ ਕਬੀਲਾ ਹੋਣਾ ਤਾਂ ਬੋਲਦੀ ਸੀ ਵੀ ਤੁਸੀਂ ਖੜ ਖੜ ਲਾਈ ਰੱਖਦੇ ਆ, ਖੜ ਖੜ ਲਾਈ ਰੱਖਦੇ ਆ।
ਘਰ ਤਾਂ ਰਹਿੰਦੀ ਨਹੀਂ ਹੈਗੀ। ਆਹੋ, ਰਾਤ ਨੂੰ ਖੜ ਖੜ ਲਾਈ ਰੱਖਦੇ, ਦਿਨ ਭਰ ਕੰਮ ਨਹੀਂ ਹੁੰਦਾ ਹੈਗਾ।
ਲੱਗਾ ਭਾਜੀ, ਚਲੋ ਮੈਂ ਗਲਤੀ ਮੰਨਦਾ ਇਹਨੇ ਕੀਤੀ ਆ, ਮੈਂ ਇਹਨਾਂ ਤੋਂ ਤੁਹਾਡੇ ਤੋਂ ਮਾਫੀ ਮੰਗਦਾ।
ਉਹ ਤਾਂ ਦੁੱਧ ਦੁੱਧ ਤੋਂ ਲੜ ਪਈ। ਮੈਨੂੰ ਡਾਕਟਰ ਨੇ ਕਹਿਤਾ ਇਹ ਦਵਾਈ ਜਿਹੜੀ ਤਾਕਤ ਆਈ ਭਾਈ ਦੁੱਧ ਨਾ ਖਾਣੀ ਆ, ਦੁੱਧ ਤੋਂ ਲੜ ਪਈ।
ਦੁੱਧ ਤੋਂ ਵੀ ਇਹਨੇ ਏਦਾਂ ਹੀ ਕੀਤੀ।
ਲੈ ਦੱਸ।
ਕਿੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ ਹੁਣ ਅਸੀਂ ਕਰੀਏ।
ਅਸੀਂ ਤਾਂ ਕਿਸੇ ਨੂੰ ਕੋਈ ਨਾ, ਭੈਣ ਨੂੰ ਅਸੀਂ ਕਿਹਾ, ਭੈਣ ਵੀ ਉਦੋਂ ਸਾਡੇ ਨਾਲ ਲੜ
ਨਹੀਂ, ਇਹ
ਭੈਣ ਉਦੋਂ ਸਾਡੇ ਨਾਲ,
ਕੇ ਚੱਲ ਗਈ।
ਗੱਲਾਂ ਤੇਰੇ ਕਰਨੇ ਵਾਲੀਆਂ ਸੀ ਜਿਹੜੀਆਂ ਤੂੰ ਕਰਨ ਲੱਗ ਪਈ ਸੀਗੀ?
ਭੈਣ ਨੂੰ ਸਮਾਂ ਅਸੀਂ ਉਦੋਂ ਕਿਹਾ ਤੇ ਭੈਣ ਨੇ ਵੀ ਸਾਡੀ ਸਾਡੇ 'ਚ ਕਸੂਰ ਕੱਢਤਾ, ਇਹ ਵੀ ਸਾਡੇ ਨਾਲ ਲੜ ਕੇ ਉਸ ਵੇਲੇ ਚਲ ਗਏ। ਅਸੀਂ ਤਾਂ ਕਿਹਾ ਸੀ ਸਾਨੂੰ ਬਿਠਾਲ ਕੇ।
ਹੁਣ ਮੈਨੂੰ ਥੋੜੀ ਪਤਾ ਸੀ ਵੀ ਅਮਰਜੀਤ ਤੁਹਾਡੇ ਨਾਲ ਲੜੀਓ ਬੋਲੀਓ ਆ।
ਚਲੋ
ਭੈਣ ਸਿਆਣੇ ਬੰਦੇ ਨੂੰ ਦੱਸਣ ਦਾ ਇਹ ਹੁੰਦਾ ਕਿ ਚਲੋ ਵਿਚਾਰਲਾ ਬੰਦਾ ਬਿਠਾਲ ਕੇ ਗੱਲ ਕਰੂਗਾ।
ਚਲੋ ਕੋਈ ਨਹੀਂ ਭਾਜੀ, ਫਿਰ ਹੁਣ ਆਪਾਂ ਤੁਸੀਂ ਆ ਜਾਓ ਇੱਥੇ, ਆਪਾਂ ਇੱਥੇ ਹੀ, ਉੱਥੇ ਕੀ ਕਰਨਾ ਹੁਣ, ਛੱਡੋ।
ਨਹੀਂ ਬਈ ਹੁਣ ਦੇਖੋ ਅਸੀਂ ਉਹਨਾਂ ਦੇ ਘਰ ਦੇ ਉਹਨਾਂ ਦੇ ਕੰਮ ਦੀ ਜ਼ਿੰਮੇਵਾਰੀ ਸਾਰੀ ਲੈ ਲਈ ਆ। ਹੁਣ ਛੇ ਮਹੀਨੇ ਦੀ ਤਾਂ ਉਹ ਗਏ ਆ, ਛੇ ਮਹੀਨੇ ਤੋਂ ਕਹਿ ਕੇ ਗਏ ਆ ਵੀ ਛੇ ਮਹੀਨੇ ਤੁਸੀਂ ਪਿੰਡ ਨਹੀਂ ਜਾਣਾ।
ਆਹੋ, ਅੱਗੇ ਕੰਮ ਕਾਰ ਜਿੱਦਾਂ ਹੋਊਗਾ।
ਤੇ ਹੁਣ ਅੱਗੇ ਦੇਖੋ ਕਹਿੰਦੇ ਜੇ ਗਾਂਹ ਸਾਡਾ ਵੀਜ਼ਾ ਲੱਗ ਗਿਆ, ਕਿਉਂਕਿ ਕੰਮ ਹੁਣ ਮਸ਼ੀਨਾਂ ਦਾ ਸਾਰਾ ਉਹ ਸਾਨੂੰ ਸਮਝਾ ਗਏ, ਹੁਣ ਅਸੀਂ ਸਾਂਭਦੇ ਆ ਕੰਮ। ਤਾਂ ਕਾਰੀਗਰ ਕੁੜੀਆਂ ਲੱਗੀਆਂ ਕਰੀ ਜਾਂਦੀਆਂ ਵਿਚਾਰੀਆਂ, ਇਹ ਲਿਖ ਲੁਖ ਲੈਂਦੀ ਆ, ਆਪਾਂ ਮਾੜਾ ਮੋਟਾ ਮਾਲ ਇੱਧਰ ਉੱਧਰ ਕਰ ਲਈਦਾ, ਦੇਖਦੇ ਦੇਣ ਜਾਣਾ ਦੇ ਆਈਦਾ, ਨਹੀਂ ਜਾਣਾ।
ਅੱਛਾ ਜੀ, ਹਮ, ਦੇਖ ਲੈ ਇੰਨੀ ਕੁ ਗਲਤੀ ਨੇ ਤੇਰੀ ਨੇ, ਉਹ ਉੱਧਰ ਚੱਲ ਗਏ, ਤੂੰ ਉੱਥੇ ਜਾ ਕੇ ਬਹਿ ਗਈ, ਇੱਥੇ ਜਿੰਦੇ ਲੱਗ ਗਏ। ਆ ਕੀ ਬਣਿਆ ਘਰ ਦਾ ਦੇਖ, ਆ ਤਰਪਾਲ ਵੀ ਫਟੀ। ਉਹ
ਘਰ ਤਾਂ ਵੱਸਦਿਆਂ ਦੇ ਹੀ ਹੁੰਦੇ ਆ,
ਬਾਂਦਰ ਨਾਲ ਆਏ ਅੰਦਰ ਵੜਨ ਨੀ ਹੁੰਦਾ ਕਿਤੇ,
ਵੱਸਦਿਆਂ ਦੇ ਹੁੰਦੇ ਆ,
ਹੁੰਦੇ ਆ ਘਰ।
ਮਿੱਟੀ ਹੋਈ ਮਿੱਟੀ ਹੋਈ ਪਈ ਸੀ। ਅੰਦਰ ਬੈਠਣਾ ਜੀ ਨਹੀਂ ਕੀਤਾ, ਮੈਂ ਤਾਂ ਬਾਹਰੇ ਮੰਜਾ ਡਾਹ ਦਿੱਤੀ।
ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹ ਤਾਲਾ ਲਾ ਕੇ ਆਪਣੇ ਕਮਰੇ ਨੂੰ ਤਾਲਾ ਲਾ ਕੇ ਗਿਆ ਸੀ ਕਮਰੇ, ਸਾਫ਼ ਸਫਾਈ ਨਾ ਕਰਦੀ ਮੈਂ।
ਲੋੜੇ ਨਹੀਂ ਸੀ ਤਾਲਾ ਲਾਉਣ ਦੀ ਇਹਨੂੰ।
ਸਮਾਂ ਸਾਨੂੰ ਆਂਢ ਗੁਆਂਢ ਨੇ ਕਈਆਂ ਨੂੰ ਪੁੱਛਿਆ, ਉਹ ਕਹਿੰਦੇ ਉੱਥੇ ਉੱਥੇ ਉਹਨਾਂ ਕੋਲ ਆਪਣੇ ਪੇਕੇ ਕੰਮ ਆ। ਅਸੀਂ ਤਾਂ ਦੱਸਿਆ ਹੀ ਨਹੀਂ ਕਿਸੇ ਨੂੰ,
ਉਹ ਪਤਾ ਮੈਨੂੰ ਭਾਜੀ, ਤੁਸੀਂ ਤਾਂ ਗੱਲ ਕਰਨੀ ਨਹੀਂ, ਪਰ ਇਹ ਤਾਂ ਇੱਕ ਦੀਆਂ ਦੋ ਦੋ ਲਾ ਕੇ ਮੈਨੂੰ ਦੱਸਣ ਲੱਗ ਪਏ, ਮੇਰੇ ਨਾਲ ਬੋਲਦੇ, ਮੈਨੂੰ ਤੰਗ ਕਰਦੇ ਆ।
ਕਿਸੇ ਨਾਲ ਗੱਲ ਹੀ ਨਹੀਂ ਕੀਤੀ ਅਸੀਂ। ਚਲੋ ਤਾਂ ਹੁਣ ਵੀ ਸਮਾਂ ਸੀਗਾ ਜਦੋਂ ਦਾ ਭਰਾਵਾ ਕੱਢ ਲਿਆ। ਉਹ ਵਿਚਾਰੀ ਕੁੜੀ ਨੇ ਇੱਥੇ ਰਹਿਣਾ ਸੀ, ਉਹਨੇ ਘਰ ਜਾ ਕੇ ਦੱਸਣਾ ਸੀ। ਚਲੋ
ਭਾਜੀ ਮਾੜਾ ਵਕਤ ਸੀਗਾ,
ਚਲੋ
ਮਾੜੇ ਵਕਤ ਨੇ ਮਾਰ ਲਿਆ। ਅਮਰਜੀਤ ਗੱਲ ਸੁਣ, ਤੈਨੂੰ ਕੀ ਦਿਖਿਆ ਜਿਹੜਾ ਤੂੰ ਜਿੰਦਾ ਲਾ ਕੇ ਚੱਲ ਗਈ?
ਮੈਨੂੰ ਤਾਂ ਇਹ ਹੋ ਗਿਆ ਵੀ ਮੇਰਾ ਘਰ ਵਾਲਾ ਬਾਹਰ ਗਿਆ ਆ, ਬਾਹਰ ਚੱਲ ਗਿਆ, ਹੁਣ ਮੈਨੂੰ ਵੀ ਲਾਲਚ ਹੋ ਗਿਆ ਥੋੜ੍ਹਾ ਜਿਹਾ। ਤੇ ਭਾਜੀ ਨੇ ਵੀ ਮੈਨੂੰ ਥੋੜ੍ਹਾ ਜਿਹਾ ਕੁਛ ਸਮਝਾਇਆ ਨਹੀਂ, ਉਹਨੇ ਵੀ ਮੈਨੂੰ ਪੁੱਠੇ ਰਸਤੇ ਪਾਇਆ। ਉਹ ਵੱਡੇ ਸੀਗੇ ਅਕਸਰ ਮੇਰੇ ਨਾਲੋਂ, ਉਹਨਾਂ ਦਾ ਸਮਝਾਉਣ ਦਾ ਬਣਦਾ ਸੀਗਾ, ਉਹਨੇ ਵੀ ਨਹੀਂ ਮੈਨੂੰ ਸਮਝਾਇਆ।
ਤੈਨੂੰ ਆਪਣੇ ਆਪ ਹੀ ਸੋਚਣਾ ਚਾਹੀਦਾ ਸੀ।
ਮੈਂ ਮੇਰੇ ਵੀ ਨਹੀਂ ਦਿਮਾਗ ਨੇ ਕੰਮ ਕੀਤਾ।
ਉਹੀ ਭਾਜੀ ਲਾਲਚ ਹੋ ਗਿਆ ਵੀ ਪਤਾ ਨਹੀਂ,
ਵੀ ਨਹੀਂ ਗਿਆ ਭਾਜੀ ਇੱਥੇ ਇੱਥੇ ਆ, ਮੇਰੇ ਘਰ ਵਾਲਾ ਬਾਹਰ ਚਲ ਗਿਆ, ਬਾਹਰ ਜਾ ਕੇ ਪੈਸੇ ਭੇਜੂਗਾ, ਅਸੀਂ ਆਪਣਾ ਬਣਾ ਲਾਂਗੇ ਨਾਲ ਜਿਹੜਾ ਬਾਹਰ।
ਬਾਹਰਲੀ ਕਮਾਈ ਤਾਂ ਦੇਖ ਲਈ, ਕਰਜ਼ਾ ਚੱਕ ਕੇ ਭੇਜਿਆ, ਇਹ ਨਹੀਂ ਸੋਚਿਆ ਵੀ ਇੱਥੇ ਕਿੱਥੋਂ ਫੜ ਫੜ ਕੇ ਭੇਜਿਆ। ਤੈਨੂੰ ਪਤਾ ਹੀ ਹੈ ਟਿਕਟ ਖਰਾਬ ਹੋਈ, ਖੜੇ ਪੈਰ ਫੇਰ ਭਾਜੀ ਹੁਣਾਂ ਤੋਂ ਪੈਸੇ ਮੰਗੇ ਤੀਹ ਪੈਂਤੀ ਹਜ਼ਾਰ ਰੁਪਈਆ।
ਪਤਾ ਮੈਨੂੰ ਤਾਂ ਸਾਰਾ ਹੀ ਪਤਾ, ਪਰ ਇਹ ਇਹਨੂੰ ਭੁੱਲ ਗਿਆ ਨਾ ਸਾਰਾ ਕੁਝ।
ਤੀਏ ਦਿਨ ਭੈਣ ਦਾ ਫੋਨ ਆ ਗਿਆ ਵੀ ਹੁਣ ਮੈਂ ਦੁਕਾਨ ਪਾ ਲਈ ਆ ਤਾਂ ਮੈਨੂੰ ਹੁਣ ਦੋ।
ਤਾਂ ਫੜਿਆ, ਉਦੋਂ ਵੀ ਇਹ ਬੋਲੀ ਵੀ ਤੁਸੀਂ ਫੜੇ ਆ, ਤੁਸੀਂ ਦੇਣਾ ਹੈਗਾ।
ਇਹਦਾ ਸਮਾਂ ਭੈਣ ਜਿੱਦਣ ਤੈਨੂੰ ਪੈਸੇ ਦਿੱਤੇ ਆ ਉਦਣ ਵੀ ਲੜ ਕੇ ਗਈ ਆ ਵੀ ਤੁਸੀਂ ਤਾਂ ਅਹ, ਦਾਨੀ ਬਣੇ ਹੋ ਆ, ਭੈਣ ਨੂੰ ਦੋ ਮੈਂ ਪੈਸੇ ਲਈ ਜਾਓ, ਆਪੇ ਲਾਉਣੇ ਆ ਤੁਸੀਂ, ਅਸੀਂ ਨਹੀਂ ਦੇਣਾ ਕੁਛ ਵੀ।
ਪੈਸੇ ਤਾਂ ਅਮਰਜੀਤ ਵੀਰੇ ਨੇ ਦਿੱਤੇ ਸੀ, ਤੂੰ ਕਾਹਤੇ ਇਹਨੇ ਮੇਰੇ ਪੈਸਿਆਂ ਕਰਕੇ ਲੜੀ ਸੀ?
ਉਹ ਇਹ ਤਾਂ ਸਾਨੂੰ ਤੁਹਾਨੂੰ ਕਿਹਨੇ ਕਿਹਾ ਸੀਗਾ
ਐਵੇਂ
ਦਿੱਤੇ ਮੈਨੂੰ ਉਹਨਾਂ
ਦੋ ਪੈਸੇ
ਵੀ ਕਿਤੇ ਸਾਡੇ ਕੋਲੋਂ ਨਾ ਮੰਗ ਲਵੇ।
ਨੇ ਸੀਗੇ।
ਜਿੱਦਣ ਨਾ ਦਵਾਈ ਨੂੰ ਉਦਣ ਵੀ ਕਹਿੰਦੀ ਸੀ ਵੀ ਭੈਣ ਨੂੰ ਦਿੱਤੇ ਆ, ਭੈਣ ਤੋਂ ਲੈ ਲਓ, ਭੈਣ ਦੀ ਮਦਦ ਕੀਤੀ ਆ।
ਭੈਣ ਤੋਂ ਮੰਗੋ। ਅਸੀਂ ਕਿਹਾ ਅਸੀਂ ਤਾਂ ਮਦਦ ਕੀਤੀ, ਅਸੀਂ ਲੈਣ ਲਈ ਥੋੜ੍ਹੀ ਦੇ ਦਿੱਤੇ ਆ ਪੈਸੇ ਵੀ ਅਸੀਂ ਵਾਪਸ ਲਈਏ ਉਹਨਾਂ ਤੋਂ।
ਅਸੀਂ ਵੀ ਮਦਦ ਕੀਤੀ ਸੀ, ਲੈਣ ਨੂੰ ਥੋੜਾ ਕੀਤੀ ਆ।
ਚਲੋ ਭਾਜੀ, ਇਸ ਗੱਲ ਤੇ ਮੈਂ ਸ਼ਰਮਿੰਦਾ ਬਹੁਤ ਹਾਂ,
ਚਲੋ ਕੋਈ ਨੀ, ਮਿਹਣੇ ਨੀ
ਚਲੋ
ਗਲਤੀ ਆ ਹੁਣ।
ਪੈਸਿਆਂ ਦੇ ਮਾਰਨੇ, ਜਿਹੜੇ ਪੈਸੇ ਲੈਣੇ
ਚਲੋ ਹੁਣ ਕੋਈ ਨਹੀਂ,
ਇਹ ਤਾਂ ਹੈਗੀ।
ਦੇਣੇ ਬਣੇ ਆਏ ਆ।
ਦੇਖੋ ਤਦੇ ਭੈਣ ਭਾਈ ਲੋਕ ਮਦਦ ਕਰਦੇ ਆ, ਇਸੇ ਕਰਕੇ ਕਰਦੇ ਵੀ ਚੱਲ ਸਾਡਾ ਭਰਾ ਦਾ ਕਿਸੇ ਦਾ ਸਰ ਜਾਵੇ।
ਚਲੋ ਕੋਈ ਨੀ ਭਾਜੀ।
ਜਦੋਂ ਵੀ ਏਦਾਂ ਦੇ ਕੰਮ ਹੁੰਦੇ ਅਗਲਾ ਮਦਦ ਕਰਨ ਨੂੰ ਹਟ ਜਾਂਦਾ, ਦੂਜਾ ਬੰਦਾ ਵੀ ਅਗਲਾ ਕਹਿੰਦਾ ਜੇ ਉਹਦੇ ਨਾਲ ਏਦਾਂ ਹੋਈ ਸਾਡੇ ਨਾਲ ਵੀ ਏਦਾਂ ਹੀ ਹੋਣੀ ਕੱਲ੍ਹ ਨੂੰ।
ਇਹ ਤਾਂ ਭਾਈ ਹੈਗੀ ਆ ਗੱਲ, ਇਹ ਤਾਂ ਸਾਰਿਆਂ ਨੂੰ ਪਤਾ ਵੀ ਜਦ ਅਸੀਂ ਮਦਦ ਕਰਦੇ ਹਾਂ ਅਗਲਾ ਕਹਿੰਦਾ ਵੀ ਚੱਲ ਸਾਡੀ ਵੀ ਗਾਹਾਂ ਕੋ ਕਰੂਗਾ।
ਇਹ ਤਾਂ ਚਲੋ ਭਾਜੀ ਹੁਣੀ ਚੰਗੇ ਆ ਵੀ ਉਹਨਾਂ ਨੇ ਸੋਚਿਆ।
ਹੱਥ ਨੂੰ ਹੱਥ ਆ ਭਾਜੀ।
ਦੇਖੋ ਤੁਹਾਡੇ ਉਦੋਂ ਅਸੀਂ ਉਹਨਾਂ ਤੋਂ ਲੈ ਕੇ ਦਿੱਤੇ ਜਦੋਂ ਤੁਹਾਡੀ ਟਿਕਟ ਦਾ ਰੌਲਾ ਪਿਆ, ਵਿਚਾਰਾ ਹੁਣ ਵਿਚਾਰਾ ਫੇਰ ਇੱਥੇ ਦੇ ਉਦੋਂ ਦੇ ਕੇ ਗਿਆ ਇਲਾਜ ਤੇ, ਫੇਰ ਉੱਥੇ ਮੈਨੂੰ ਦਵਾਈਆਂ ਲੈ ਕੇ ਲੁਧਿਆਣੇ ਤੱਕ ਦੇ ਕੇ ਆਉਂਦਾ ਰਿਹਾ। ਆਪਾਂ ਹੁਣ ਕਿਸੇ ਦਾ ਕੀ ਕਰ ਸਕਦੇ ਹਾਂ, ਹੁਣ ਲਾਵਾਂਗੇ ਹੌਲ, ਹੁਣ ਕੰਮ ਸੂਤ ਆ ਗਿਆ। ਇੱਦਾਂ ਆ ਵੀ ਪੰਜ ਸੱਤ ਦਸ ਹਜ਼ਾਰ ਰੁਪਈਆ ਸਾਨੂੰ ਬਾਹਰੋਂ ਭੇਜ ਦਿੰਦੇ ਖਰਚਾ, ਬਾਕੀ ਸਾਨੂੰ ਇੱਥੋਂ ਬਣੀ ਜਾਂਦੇ ਆ, ਗੁਜ਼ਾਰਾ ਸਾਡਾ ਵਧੀਆ ਹੋਣ ਲੱਗ ਪਿਆ। ਲੈ ਜਾਣੇ ਪੈਸੇ ਹੋਰ ਦੋ ਮਹੀਨੇ ਆ, ਅੱਧੇ ਕੁ ਲੈ ਗਏ ਆ। ਵੈਸੇ ਤਾਂ ਕੁੜੀ ਕਹਿੰਦੀ ਸੀ ਵੀ ਜਿੱਦਣ ਉੱਥੇ ਅਸੀਂ ਤੁਹਾਨੂੰ ਸਾਰੇ ਭੇਜ ਦੇਣੇ ਆ ਤੇ ਤੁਸੀਂ ਆਪਣਾ ਨਾਲੇ ਮਕਾਨ ਮਕੂਨ ਮਾੜਾ ਮੋਟਾ ਸਵਾਰ ਲਿਓ ਨਾਲੇ ਆਪਣਾ।
ਨਾ ਦੇਖ ਲੈ ਬਸ, ਤੂੰ ਕੋਠੀਆਂ ਪਾ ਲਈਆਂ ਬਾਹਰਲੇ ਪੈਸਿਆਂ ਨਾਲ, ਉਹਨਾਂ ਦਾ ਫੇਰ ਵੀ ਵਧੀਆ ਚੱਲਦਾ ਕੰਮ, ਵਧੀਆ ਠੀਕ ਆ। ਅਸੀਂ ਧੱਕੇ ਖਾ ਕੇ ਆ ਕੇ ਮੁੜ ਕੇ ਇੱਥੇ ਆ ਗਏ ਹਾਂ, ਸਾਡਾ ਫੇਰ ਉਹੀ ਹਾਲ ਹੋ ਗਿਆ। ਜੇ ਉਦੋਂ ਮਾੜੀ ਜਿਹੀ ਹੋਸ਼ ਕਰਦੀ, ਇਕੱਠੇ ਰਹਿੰਦੇ, ਇਹਨਾਂ ਨੂੰ ਵੀ ਮਦਦ ਮਿਲਦੀ, ਤੂੰ ਵੀ ਕੁਛ ਕਰਦੀ, ਇਕੱਠੇ ਰਹਿ ਰਹਿ ਕੇ ਕੰਮ ਬਰਕਤ ਹੋਣੀ ਸੀਗੀ।
ਇਕੱਠੇ ਘਰ ਦੇ ਵਿੱਚ ਰਹਿੰਦੇ, ਘਰ ਨੂੰ ਕੌਣ।
ਅਸੀਂ ਤਾਂ ਇਹੀ ਸੋਚਿਆ ਸੀ ਰਲ ਮਿਲ ਕੇ ਚਲੋ ਕੰਮ ਕਰਕੇ ਪੈਸਾ ਤਾਰਿਆ ਵਾ ਆਊਗਾ, ਕੁਛ ਕਰਾਂਗੇ। ਹੁਣ ਕੱਚੇ ਕੋਠੇ ਆ ਕਰਨ ਵਾਲੇ, ਤੇ ਬਰਸਾਤਾਂ 'ਚ ਇਹੀ ਦੇਖੀ
ਚਲੋ ਆਪਾਂ
ਹਾਂ ਫਿਰ ਮੋਹਰੇ ਤਰਪਾਲਾਂ ਜਿਹੀਆਂ ਪਾਈਆਂ।
ਜਾਈਦਾ ਸੀ ਹਾਂ ਵੀ ਕੋਈ ਭੇਜਦਾ ਹਾਂ।
ਚਲੋ ਆਪਾਂ ਹੁਣ ਜਾਣਾ ਵੀ, ਆਪਾਂ ਸਕੂਟਰੀ ਵੀ ਉੱਥੋਂ ਫੜ ਕੇ ਲੈ ਕੇ ਆਏ ਹਾਂ ਤੇ ਬੱਸ ਤੋਂ ਉੱਥੇ ਬੱਸ ਉਤਰ ਕੇ ਸਮਾਂ ਮੁੰਡੇ ਤੋਂ।
ਨਹੀਂ, ਤੁਸੀਂ ਵੀਰਾ ਰਹਿ ਲਓ ਰਾਤ, ਮੈਂ ਵੀ ਰਹਿ ਲੈਂਦੀ ਆ।
ਨਹੀਂ ਨਹੀਂ ਉਹ
ਲੈ ਲਓ ਭਾਈ ਕੋਈ
ਰਹਿ ਲਓ ਵੀਰ ਰਾਤ ਨੂੰ, ਗੱਲਾਂ ਬਾਤਾਂ ਸਾਰੇ ਕਰਾਂਗੇ।
ਸਕੂਟਰੀ ਉੱਥੇ ਕਿਸੇ ਦੀ ਫੜੀ ਨਹੀਂ, ਉਹ ਘਰ ਉਹਨਾਂ ਦਾ ਅਗਲਿਆਂ ਦੀ ਜ਼ਿੰਮੇਵਾਰੀ ਲਈ ਆ, ਤੈਨੂੰ ਪਤਾ ਅਗਲੇ ਦੇ ਘਰ ਅਸੀਂ ਜੰਦੇ ਲਾ ਕੇ ਇੱਦਾਂ ਥੋੜ੍ਹੀ ਰਹਿ ਸਕਦੇ ਹਾਂ ਅਸੀਂ ਤਾਂ ਸਮਾਂ। ਚਲੋ ਗੱਲ ਇਹ ਸੀ ਵਕਤ ਸੀਗਾ ਮਾੜਾ ਆ, ਚਲੋ ਵਕਤ ਮਾੜਾ ਸੀਗਾ, ਮਹਾਰਾਜ ਨੇ ਸਾਰਤਾ।
ਚਲੋ ਕੋਈ ਨਹੀਂ ਭਾਈ ਫੇਰ।
ਨਹੀਂ ਭਾਜੀ, ਵਕਤ ਦੀ ਮਾਰ ਤੁਹਾਨੂੰ ਨਹੀਂ ਪਈ ਆ, ਵਕਤ ਦੀ ਮਾਰ ਤਾਂ ਸਾਨੂੰ ਪਈ ਆ। ਹੁਣ ਨਾਲੇ ਅਸੀਂ ਪੈਸੇ ਲਾਵਾਂਗੇ, ਨਾਲੇ ਹੁਣ ਸਾਨੂੰ ਪਤਾ ਲੱਗੂਗਾ।
ਭਾਜੀ ਇਹ ਤਾਂ ਵਕਤ ਹੁਣ ਜਿਹੜੀ ਵਕਤ ਦੀ ਮਾਰ ਸਾਨੂੰ ਪਈ ਆ, ਇਹ ਤਾਂ ਹੁਣ ਨਾਲੇ ਪੈਸੇ ਲਾਵਾਂਗੇ, ਨਾਲੇ ਸਾਨੂੰ ਪਤਾ ਲੱਗੂਗਾ। ਜੇ ਅਸੀਂ ਤੁਹਾਡਾ ਸਾਥ ਦੇਣ ਦੇ ਤਾਂ ਤੁਹਾਡਾ ਵੀ ਨਹੀਂ ਸੀ ਇਹ ਹਾਲ ਹੋਣਾ, ਤਾਂ ਸਾਡਾ ਵੀ ਨਹੀਂ ਸੀ ਹੋਣਾ। ਤੁਸੀਂ ਤਾਂ ਫੇਰ ਸੈੱਟ ਆ।
ਇਹਦਾ ਦਿਲ ਕਰਦਾ ਘਰੋਂ ਕਦਮ ਪੱਟਣ ਨੂੰ, ਜਦੋਂ ਨਹੀਂ ਕਿਸੇ ਨੇ ਪੁੱਛਿਆ ਫਿਰ ਫਿਰ
ਚਲੋ ਭਾਜੀ ਇਹ ਤਾਂ
ਅਸੀਂ
ਜੋ ਕਿਸੇ ਚੰਗਾ।
ਹੁਣ
ਮਜਬੂਰੀ ਨੂੰ ਗਏ ਸੀ ਵੀ ਚਲੋ।
ਚਲੋ ਕੋਈ ਨਹੀਂ,
ਫਿਰ ਵੀ ਚਲੋ
ਅਸੀਂ ਤੁਹਾਡੇ ਨਾਲ ਹੀ ਆ, ਕੋਈ ਨਹੀਂ।
ਭੈਣ, ਜਿਹੜੇ ਤੈਨੂੰ ਪੈਸੇ ਦਿੱਤੇ ਹੋ ਆ, ਬੇਫਿਕਰ ਹੋ ਕੇ ਵਰਤ, ਅਸੀਂ ਨਹੀਂ ਲੈਣੀ ਪੰਜੀ ਵੀ, ਠੀਕ ਆ।
ਕੋਈ ਨੀ ਵੀਰਾ, ਤੁਹਾਡੀ ਬਦੌਲਤ ਨਾਲ ਮੇਰਾ ਬਹੁਤ ਸੋਹਣਾ ਕੰਮ ਚੱਲਦਾ ਆ।
ਨਹੀਂ, ਅਸੀਂ ਨਹੀਂ ਲੈਣੀ ਪੰਜੀ ਵੀ, ਬਸ।
ਹੋਰ ਕਿਆ, ਅਸੀਂ ਤਾਂ ਤੁਹਾਡੇ ਘਰੋਂ ਕਲੇਸ਼ ਮਿਟਾਉਣ ਲਈ ਕਿਹਾ ਸੀ ਵੀ ਚਲੋ ਉਹ ਹੋ ਗਿਆ। ਤੇ ਗੋਪੀ ਦਾ ਫੋਨ ਆ ਜਾਂਦਾ ਵਾ, ਕਹਿ ਦਿੰਦਾ ਵੀ ਹੁਣ ਸਾਰਾ ਕੁਝ ਠੀਕ ਠਾਕ ਆ।
ਤੁਹਾਡੇ ਪੈਸੇ ਨਾਲ ਇੰਨੀ ਕੰਮ 'ਚ
ਗੋਪੀ ਕਰ ਲਾ।
ਗੋਪੀ ਫੋਨ ਕਰ ਲੈਂਦਾ ਸਾਨੂੰ।
ਬਰਕਤ ਪਈ ਆ ਨਾ, ਪਰਮਾਤਮਾ ਦੀ ਦਇਆ ਨਾਲ ਬਹੁਤ ਸੋਹਣਾ ਆ ਕੰਮ ਹੁਣ ਚੱਲਦਾ।
ਚਲੋ ਪਰਮਾਤਮਾ ਸਭ ਦਾ ਸੁਣੇ।
ਨਹੀਂ ਕੋਈ ਨੀ ਵੀਰੇ, ਮੈਂ ਅਗਲੇ ਹਫ਼ਤੇ ਆਉਣਾ, ਪੈਸੇ ਦੇ ਕੇ ਜਾਊਂਗੀ।
ਨਹੀਂ,
ਤੁਸੀਂ ਆ ਆ
ਨਹੀਂ ਨਹੀਂ,
ਪੈਸੇ ਨਹੀਂ ਲੈਣੇ ਹੁਣ ਅਸੀਂ, ਪੈਸੇ ਨਹੀਂ ਲੈਣੇ।
ਜਿਓ ਤਾਂ ਤੁਸੀਂ ਤੇ।
ਮਹਾਰਾਜ ਨੇ ਸਾਡਾ ਸਾਰਤਾ, ਦੇਖੋ ਉੱਥੇ ਗੁਜ਼ਾਰਾ ਸਾਡਾ ਰੋਟੀ ਮਿਲਣ ਲੱਗ ਪਈ ਆ।
ਨਹੀਂ ਕੋਈ ਨੀ ਵੀਰੇ, ਤੁਸੀਂ ਵੀ ਕਿਸੇ ਕੋਲ ਫੜ ਕੇ ਦਿੱਤੇ ਸੀ, ਕੋਈ ਨੀ।
ਬਾਕੀ ਇਹਦੇ ਭਰਾ ਦੇ ਆ, ਉਹਦਾ ਇਹਨੂੰ ਇਹ ਕਹਿ ਗਿਆ, ਕਹਿੰਦਾ ਤੁਸੀਂ ਮੈਨੂੰ ਕਹਿ ਗਿਆ, ਕਹਿੰਦਾ ਤੁਸੀਂ ਆਪਣੀ ਭੈਣ ਦੇ ਵੀ ਦਿੱਤੇ ਆ, ਇਹ ਵੀ ਸਾਡੀ ਭੈਣ ਆ, ਜੇ ਤੁਸੀਂ ਸਾਤੋਂ ਫੜ ਕੇ ਉਹਦੀ ਮਦਦ ਕਰ ਸਕਦੇ ਆ, ਸਾਡੇ ਕੋਲ ਆ, ਅਸੀਂ ਤਾਂ ਨਹੀਂ ਆਪਣੀ ਭੈਣ ਦੀ ਮਦਦ ਕਰ ਸਕਦੇ।
ਚਲੋ ਜਿਹੜੇ ਉਹ ਜਿਹੜੇ ਭਾਜੀ ਸਮਝਦਾਰ ਆ, ਉਹ ਇਦਾਂ ਹੀ ਕਰਦੇ ਆ। ਜਿਹਨੇ ਨੂੰ ਨਹੀਂ ਸਮਝ ਹੈਗੀ, ਉਹਨੇ ਤਾਂ ਕਹਿਣਾ ਭੈਣ ਦੇ ਪੈਸੇ ਆਉਂਦੇ, ਰੱਖੀ ਚਲੋ।
ਤਾਂ ਤਲ ਚਲੀਏ।
ਚਲੋ।
ਭਾਜੀ, ਤਾਲਾ ਲਾਉਣ ਨੂੰ ਰਹਿਣ ਦਿੰਦੇ, ਮੈਂ ਸਫਾਈ ਸਫੂਈ ਕਰ ਦਿਆ ਕਰਨੀ ਸੀ ਅੰਦਰ।
ਨਹੀਂ,
ਨਹੀਂ ਨਹੀਂ, ਵਧੀਆ ਕੀਤਾ ਸਮਾਂ, ਤੈਨੂੰ ਪਤਾ ਰਹੂਗਾ ਕਿੱਦਾਂ ਤੂੰ ਤਾਲਾ ਲਾ ਕੇ ਗਈ ਸੀ ਨਾ, ਰਹਿੰਦੀ ਸੀ, ਹੁਣ ਤੈਨੂੰ ਪਤਾ ਲੱਗੂਗਾ ਵੀ ਇੱਥੇ ਕਿੱਦਾਂ ਘਰ ਵਿੱਚ ਰਹਿਣਾ ਜਾਂ ਰੌਣਕ ਨਹੀਂ ਹੋਣੀ ਘਰ 'ਚ। ਵਧੀਆ ਕੀਤਾ ਭਾਜੀ, ਬਹੁਤ ਸੋਹਣਾ ਜਿਹੜਾ ਤਾਲਾ ਲਾ ਚੱਲੇ ਤੁਸੀਂ ਆਪਣਾ।
ਚਲੋ ਠੀਕ ਆ, ਚਲੀਏ।
ਚਲੋ ਹੋਰ ਚੰਗਾ ਹੈ।